ਸਿੱਖਿਆ ਬੜੀ ਕਮਾਲ ਦੀ ਹੈ। ਕਹਿੰਦੇ ਇੱਕ ਵਾਰੀ ਨਾ ਕੋਈ ਮੂਰਤੀਆਂ ਵੇਚਣ ਵਾਲਾ ਤਿੰਨ ਮੂਰਤੀਆਂ ਨੂੰ ਲੈ ਕੇ ਬਾਜ਼ਾਰ ਵਿੱਚ ਚਲਾ ਗਿਆ ਤੇ ਉਹਨੇ ਵੱਡਾ ਸਾਰਾ ਬੋਰਡ ਲਿਖ ਕੇ ਲਾ ਦਿੱਤਾ ਵੀ ਜਿਹੜਾ ਬੰਦਾ ਇਹਨਾਂ ਮੂਰਤੀਆਂ ਵਿੱਚ ਫਰਕ ਦੱਸੇਗਾ, ਉਹਨੂੰ ਤਿੰਨੇ ਮੂਰਤੀਆਂ ਫ੍ਰੀ ਵਿੱਚ ਦਿੱਤੀਆਂ ਜਾਣਗੀਆਂ। ਤਿੰਨੇ ਫੋਟੋਆਂ ਕਹਿ ਲਓ, ਮੂਰਤੀਆਂ ਕਹਿ ਲਓ। ਤੇ ਪਹਿਲੀ ਮੂਰਤੀ ਦੀ ਕੀਮਤ 100 ਰੁਪਈਆ, 2 ਨੰਬਰ ਤੇ ਮੂਰਤੀ ਪਈ ਹੈ ਉਹਦੀ ਕੀਮਤ 200 ਰੁਪਈਆ, ਤੇ ਜਿਹੜੀ 3 ਨੰਬਰ ਤੇ ਮੂਰਤੀ ਪਈ ਹੈ ਉਹਦੀ ਕੋਈ ਕੀਮਤ ਨਹੀਂ, ਉਹ ਬਹੁਤ ਮਹਿੰਗੀ ਆ। ਉਹ ਕਹਿਣ ਲੱਗੇ ਵੀ ਜਿਹੜੇ ਲੋਕ ਆਉਣ ਹੁਣ ਬਿਲਕੁਲ ਇੱਕੋ ਜਿਹੀਆਂ ਮੂਰਤਾਂ, ਸਾਰੇ ਇੱਕੋ ਜਿਹੀਆਂ ਵੇਖ ਕੇ ਚਲੇ ਜਾਣ ਵੀ ਕੋਈ ਫਰਕ ਤਾਂ ਹੈ ਨਹੀਂ, ਕਿਸੇ ਨੂੰ ਦੱਸਣਾ ਨਾ ਹੋਵੇ। ਮੇਲਾ ਵਿਝੜਦਾ ਗਿਆ, ਕੋਈ ਗੁਰਸਿੱਖ, ਕੋਈ ਰੱਬੀ ਰੂਹ, ਕਿਉਂਕਿ ਬਾਣੀ ਵਿੱਚ ਵੀ ਹਵਾਲੇ ਹੈ, ਬਹੁਤ ਵਾਰੀ ਬਾਹਰਲੀਆਂ ਗੱਲਾਂ ਨਾਲ ਗੱਲ ਅੰਦਰ ਦੀ ਸਮਝਾਈ ਜਾਂਦੀ ਹੈ। ਜਿਵੇਂ ਕੱਲ੍ਹ ਆਪਾਂ ਗੱਲ ਕੀਤੀ ਸੀ ਨਾ, ਗੁਰੂ ਨਾਨਕ ਸਾਹਿਬ ਭਾਈ ਲਾਲੋ ਨੂੰ ਕਹਿੰਦੇ ਕਿੱਲੇ ਹੀ ਘੜੀ ਜਾਏਗਾ ਕਿ ਮਨ ਵੀ ਘੜੇਗਾ, ਬਸ ਰਮਜ ਹੁੰਦੀ ਹੈ। ਕਹਿੰਦੇ ਉਹ ਮੂਰਤੀ ਵਾਲਾ ਬੈਠਾ ਤੇ ਸਾਰੇ ਲੋਕ ਲੰਘੀ ਜਾਂਦੇ ਆ, ਕੋਈ ਕਹਿੰਦਾ ਜੀ ਇਹਦੇ ਨੱਕ ਦਾ ਫਰਕ ਹੈ, ਕਿਸੇ ਨੂੰ ਕੁਛ ਨਹੀਂ ਪਤਾ ਲੱਗਦਾ। ਇੱਕ ਸੱਜਣ ਆਇਆ, ਉਹ ਕਹਿੰਦਾ ਜੀ ਜੇ ਮੈਂ ਦੱਸ ਦਿਆਂ ਫਰਕ, ਕਹਿੰਦਾ ਤਿੰਨੇ ਫ੍ਰੀ ਲੈ ਜੀ। ਉਹਨੇ ਇੱਕ ਤੀਲਾ ਲਿਆ, ਡੱਕਾ ਕਹਿ ਲਓ ਆਪਣੀ ਭਾਸ਼ਾ 'ਚ, ਇੱਕ ਲੰਬੀ ਜਿਹੀ ਤੀਲ ਲਈ, ਉਹਨੇ ਮੂਰਤੀ ਦੇ ਨਾ ਕੰਨ ਵਿੱਚ ਮਾਰ ਕੇ ਦੇਖੀ, ਇੱਦਾਂ ਆਸੇ-ਪਾਸੇ ਪਹਿਲਾਂ ਤਾਂ ਘੁੰਮਿਆ ਮੂਰਤੀ ਦੇ ਵੀ ਫਰਕ ਕਿੱਥੇ ਆ। ਉਹਨੇ ਉਹ ਤੀਲਾ ਉਸ ਮੂਰਤੀ ਦੇ ਕੰਨ ਵਿੱਚ ਪਾਇਆ ਤੇ ਦੂਜੇ ਕੰਨ ਵਿੱਚ ਦੀ ਬਾਹਰ ਲੰਘ ਗਿਆ। ਉਹਦੇ ਦਿਮਾਗ 'ਚ ਆ ਗਈ ਗੱਲ, ਵੀ ਗੱਲ ਸਮਝ ਵਿੱਚ ਆ ਗਈ। ਫਿਰ ਦੂਜੀ ਮੂਰਤੀ ਦੇ ਕੋਲ ਚਲਾ ਗਿਆ, ਉਹਨੇ ਉਹ ਤੀਲਾ ਮੂਰਤੀ ਦੇ ਕੰਨ ਵਿੱਚ ਪਾਇਆ ਤੇ ਮੂੰਹ ਵਿੱਚ ਦੀ ਬਾਹਰ ਆ ਗਿਆ, ਗੱਲ ਪਕੜ ਵਿੱਚ ਆ ਗਈ। ਫਿਰ ਤੀਜੀ ਮੂਰਤੀ ਕੋਲ ਚਲਾ ਗਿਆ, ਉਹਨੇ ਉਹੀ ਤੀਲਾ ਉਸ ਮੂਰਤੀ ਦੇ ਕੰਨ ਵਿੱਚ ਪਾਇਆ, ਉਹ ਕੰਨ ਵਿੱਚ ਦੀ ਜਾ ਕੇ ਤੀਲਾ ਸਿੱਧਾ ਉਹਦੇ ਪੇਟ ਵਿੱਚ ਚਲਾ ਗਿਆ, ਉਹ ਬਾਹਰ ਨਹੀਂ ਆਇਆ। ਉਹਨੇ ਤੀਲਾ ਬਾਹਰ ਕੱਢਿਆ ਤੇ ਉਹ ਕਹਿੰਦਾ ਜੀ ਮੈਂ ਦੱਸ ਸਕਦਾ। ਕਹਿੰਦਾ ਦੱਸੋ। ਕਹਿੰਦੇ ਜੀ ਇਹ ਮੂਰਤੀਆਂ ਅਸਲ ਵਿੱਚ ਸਿੱਖਿਆ ਦੇਣ ਵਾਸਤੇ ਰੱਖੀਆਂ ਤੁਸੀਂ। ਕਹਿੰਦੇ ਕਿੱਦਾਂ ਰੱਖੀਆਂ ਦੱਸ ਵੀ ਨਾ। ਕਹਿੰਦੇ ਜੀ ਕੁਝ ਲੋਕ ਇੱਦਾਂ ਦੇ ਹੁੰਦੇ ਆ ਜਿਹੜੇ ਗੁਰੂ ਦੀ ਗੱਲ, ਚੰਗੀ ਗੱਲ ਸੁਣ ਤਾਂ ਲੈਂਦੇ ਆ, ਗੱਲ ਸੁਣ ਤਾਂ ਲੈਂਦੇ ਆ, ਇਧਰਲੇ ਕੰਨ 'ਚ ਪਾਈ ਤੇ ਦੂਜੇ ਕੰਨ ਵਿੱਚ ਦੀ ਕੱਢੀ। ਕਹਿੰਦੇ ਜੀ ਬਹੁਤੀਆਂ ਮੂਰਤੀਆਂ ਇੱਦਾਂ ਦੀਆਂ ਨੇ, ਇੱਦਾਂ ਦੀਆਂ ਨੇ। ਕਹਿੰਦੇ ਬਿਲਕੁਲ ਠੀਕ ਆ। ਦੂਜੀ ਮੂਰਤੀ ਕਹਿੰਦੇ ਜੀ ਇੱਦਾਂ ਦੀ ਹੈ, ਕੰਨ ਤੋਂ ਗੁਰੂ ਦੀ ਗੱਲ ਸੁਣ ਤਾਂ ਲੈਂਦੇ ਆ ਤੇ ਮੂੰਹ ਨਾਲ ਕਹੀ ਵੀ ਜਾਂਦੇ ਆ, ਮੂੰਹ ਵਿੱਚ ਦੀ ਆ ਗਿਆ ਨਾ, ਸੁਣਿਆ ਮੂੰਹ ਵਿੱਚ ਦੀ ਆਉਂਦਾ, ਕੰਨਾਂ ਵਿੱਚ ਦੀ ਸੁਣਿਆ ਮੂੰਹ ਨਾਲ ਬੋਲ ਜਾਂਦਾ ਬੰਦਾ। ਕਹਿੰਦੇ ਕਈ ਲੋਕ ਚੰਗੀ ਗੱਲ ਸੁਣ ਤਾਂ ਲੈਂਦੇ ਆ, ਮੰਨ ਵੀ ਲੈਂਦੇ ਆ ਵੀ ਗੱਲ ਤਾਂ ਠੀਕ ਹੈ, ਪਰ ਕੀ ਕਰੀਏ, ਕਹਿੰਦੇ ਸੰਗਤ ਘਟ ਜੂ। ਬੋਲੋ ਸਤਨਾਮ। ਪਤਾ ਵੀ ਹੈ ਤਾਂ ਠੀਕ ਗੱਲ, ਇਹ ਮੂੰਹ ਨਾਲ ਮੰਨਦੇ ਵੀ ਗੱਲ ਤਾਂ ਠੀਕ ਹੈ, ਪਰ ਨਹੀਂ ਮੰਨਣ ਨੂੰ ਤਿਆਰ। ਤੇ ਤੀਜੇ ਉਹ ਲੋਕ ਹੈ ਉਹ ਬੰਦਾ ਕਹਿਣ ਲੱਗਿਆ ਵੀ ਕੰਨ ਵਿੱਚ ਦੀ ਗੱਲ ਸੁਣ ਲਈ ਗੁਰੂ ਦੀ, ਉਹਨਾਂ ਦੇ ਅੰਦਰ ਚਲੀ ਜਾਂਦੀ ਹੈ, ਉਹਨਾਂ ਦੀ ਸੁਰਤ ਦਾ ਹਿੱਸਾ ਬਣ ਜਾਂਦੀ ਹੈ, ਉਹਨਾਂ ਦੇ ਹਿਰਦੇ ਦਾ ਹਿੱਸਾ ਬਣ ਜਾਂਦੀ ਹੈ। ਤੀਜੀ ਮੂਰਤੀ ਦੀ ਤਾਂ ਕੋਈ ਕੀਮਤ ਨਹੀਂ, ਉਹ ਲੋਕ ਬੜੇ ਮਹਿੰਗੇ ਹੁੰਦੇ ਆ, ਉਹਨਾਂ ਦੀ ਬੜੀ ਕੀਮਤ ਹੁੰਦੀ ਹੈ ਜਿਹੜੇ ਗੁਰੂ ਦੀ ਗੱਲ ਸੁਣ ਕੇ ਹਜ਼ਮ ਕਰ ਲੈਂਦੇ ਆ ਤੇ ਜੀਵਨ ਵਿੱਚ ਕਮਾ ਲੈਂਦੇ ਆ, ਉਹਨਾਂ ਦੀ ਬਹੁਤ ਕੀਮਤ ਹੁੰਦੀ ਹੈ ਪਿਆਰੇ। ਉਹਨਾਂ ਨੂੰ ਖਰੀਦਿਆ ਨਹੀਂ ਜਾ ਸਕਦਾ, ਉਹਨਾਂ ਨੂੰ ਲਾਲਚ ਦੇ ਕੇ ਡੁਲਾਇਆ ਨਹੀਂ ਜਾ ਸਕਦਾ। ਨਹੀਂ ਤੇ ਬਹੁਤੀਆਂ ਮੂਰਤੀਆਂ ਇਧਰੋਂ ਸੁਣੀ ਤੇ ਇਧਰੋਂ ਕੱਢੀ, ਜਾਂ ਇਧਰੋਂ ਸੁਣੀ ਕਹਿੰਦੇ ਗੱਲ ਠੀਕ ਹੈ ਪਰ ਮੰਨਣ ਵਿੱਚ ਨਹੀਂ ਆਉਂਦੀ। ਕਈ ਤਾਂ ਹੀ ਕਹੀ ਜਾਂਦੇ ਆ, ਕਹਿੰਦੇ ਜਿਹੜਾ ਕੁਛ ਬਾਣੀ 'ਚ ਲਿਖਿਆ ਹੋਇਆ ਤਾਂ ਕਿੱਥੇ ਮੰਨੀਦਾ, ਫਿਰ ਸੁਣਨੀ ਬੰਦ ਕਰ ਦਈਏ ਨਾ। ਕਿਉਂ ਨਹੀਂ ਮੰਨੀਦਾ? ਅਰਦਾਸ ਕਰੋ ਮਹਾਰਾਜ, ਹਾਰ ਪਰਿਓ ਸੁਆਮੀ ਕੈ ਦੁਆਰਾ ਦੀਜੈ ਬੁੱਧ ਬਿਬੇਕਾ। ਪਿਆਰਿਓ, ਬਾਣੀ ਮੰਨਣ ਵਾਸਤੇ ਹੀ ਆ। ਠੀਕ ਹੈ ਜੇ ਮੰਜ਼ਲ ਨਹੀਂ ਮਿਲੀ, ਪਰ ਇਹ ਢੇਰੀ ਕਿਉਂ ਢਾਹ ਕੇ ਬਹਿ ਗਏ ਵੀ ਨਹੀਂ ਜੀ ਇਹ ਨਹੀਂ ਹੋ ਸਕਦਾ? ਕਿਉਂ ਨਹੀਂ ਹੋ ਸਕਦਾ? ਗੁਰੂ ਕਿਰਪਾ ਕਰਦਾ। ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਮਹਾਰਾਜ ਕਹਿੰਦੇ ਉਹ ਬੰਧਨ ਕੱਟ ਦਿੰਦਾ ਗੁਰੂ, ਉਹ ਸਾਡੇ ਬੰਧਨ ਕੱਟ ਦਿੰਦਾ। ਕਹਿੰਦੇ ਜਨਮ ਕਰਤ ਦੁੱਖ ਸੁੱਖ ਕਰਤ ਜਨਮ ਫੁਨ ਮੂਆ। ਕਹਿੰਦੇ ਦੁੱਖਾਂ ਸੁੱਖਾਂ 'ਚ ਹੀ ਲੰਘ ਗਈ ਜ਼ਿੰਦਗੀ। ਕਹਿੰਦੇ ਦੁਖੀ ਬਹੁਤ ਆ ਭਾਈ, ਪੁੱਛੋ ਨਾ। ਕੱਲ੍ਹ ਨੂੰ ਇਹ ਸ਼ਬਦ ਵੀ ਆਊਗਾ ਵੀ ਜਿਹੜੇ ਲੋਕ ਦੁਖੀ ਆ ਨਾ, ਜਿਹੜੇ ਲੋਕ ਆਪ ਮਰੀਜ਼ ਹੈ, ਉਹ ਮਰੀਜ਼ ਨੂੰ ਬਾਂਹ ਫੜਾਈ ਬੈਠੇ ਆ। ਕਹਿੰਦੇ ਬਾਬਾ ਜੀ ਵੇਖਿਓ, ਉਹ ਤਾਂ ਆਪ ਉਲਝਿਆ ਪਿਆ ਵਿਚਾਰਾ, ਉਹ ਤਾਂ ਆਪ ਕਮੇਟੀ ਵਾਲਿਆਂ ਤੋਂ ਤੰਗ ਆ, ਤੁਹਾਡੇ ਨਾ ਕਿਤੇ ਖੁਸ਼ੀਆਂ ਲਿਆ ਦੂ ਕਰੇ। ਉਹ ਤਾਂ ਆਪ ਕਹਿੰਦਾ ਕਿਤੇ ਹੋਰ ਮਿਲ ਜੇ 20,000 ਵਾਲੀ ਡਿਊਟੀ। ਉਹਦਾ ਤਾਂ ਧਿਆਨ ਮਾਇਆ 'ਚ ਆ ਵੀ ਕਿੰਨੀ ਇਕੱਠੀ ਹੋ ਗਈ, ਤੁਸੀਂ ਆਪਣੇ ਘਰੇ ਖੁਸ਼ੀਆਂ ਭਾਲਦੇ ਹੋ। ਕੱਲ੍ਹ ਨੂੰ ਇਹ ਸ਼ਬਦ ਆਉਣਾ। ਹੁਣ ਮਰੀਜ਼ ਨੂੰ ਬਾਂਹ ਫੜਾਤੀ ਜੀ, ਬੋਲੋ ਹੁਣ ਹਸਪਤਾਲ ਵਿੱਚ ਜਾਈਏ ਕਿੰਨੇ ਮਰੀਜ਼ ਪਏ ਆ ਉੱਥੇ, ਤੇ ਜੇ ਤਾਂ ਡਾਕਟਰ ਨੂੰ ਪੁੱਛਿਆ ਤਾਂ ਇਲਾਜ ਹੋ ਜੂ, ਤੇ ਜੇ ਆਪਾਂ ਪੁੱਛੀਏ ਵੀ ਤੈਨੂੰ ਹੋ ਗਏ 2 ਮਹੀਨੇ ਦਾਖਲ ਹੋਏ ਨੇ, ਤੂੰ ਮੈਨੂੰ ਦਵਾਈ ਦੇ ਦੇ, ਉਹ ਕਹਿੰਦਾ ਮੈਂ ਤਾਂ ਆਪ ਤੇਰੇ ਵਰਗਾ। ਪਰ ਅਸੀਂ ਮੰਨਦੇ ਹੀ ਨਹੀਂ। ਅਸੀਂ ਕਥਾ ਕਰਦੇ ਹੁੰਦੇ ਹਾਂ, ਅਸੀਂ ਪਾਠ ਕਰਨ ਜਾਣਦੇ ਹਾਂ। ਮਹਾਰਾਜ ਕਹਿੰਦੇ ਮੰਨੋ ਅਸੀਂ ਵੀ ਤੁਹਾਡੇ ਵਰਗੇ ਆ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ, ਸੋ ਭਾਈ ਸੋ ਮੇਰਾ ਵੀਰ। ਵੱਖਰੇ ਨਹੀਂ ਆ ਅਸੀਂ, ਪਰ ਵੱਖਰੇ ਬਣਦੇ ਆ। ਸਾਨੂੰ ਵੀ ਸ਼ੌਂਕ ਹੈ ਮੱਥੇ ਟਿਕਾਉਣ ਦਾ, ਸਾਨੂੰ ਵੀ ਸ਼ੌਂਕ ਹੈ ਵੀ ਸਾਡੀ ਆਓ ਭਗਤ ਵੱਧ ਹੋਵੇ। ਮੈਂ ਨਹੀਂ ਕਹਿ ਰਿਹਾ ਕਥਾ ਕੀਰਤਨ ਵਾਲਿਆਂ ਦਾ ਸਤਿਕਾਰ ਨਾ ਕਰੋ, ਪਰ ਸਾਡੇ ਅੰਦਰ ਭੁੱਖ ਨਾ ਹੋਵੇ। ਸਤਿਕਾਰ ਕਰੋ, ਪਰ ਮੇਰੇ ਅੰਦਰ ਇਹ ਚਾਅ ਨਾ, ਇਹ ਭੁੱਖ ਨਾ ਹੋਵੇ ਵੀ ਜਿੱਥੇ ਜਾਵਾਂ ਮੇਰਾ ਹੀ ਨਾਮ ਬੋਲਿਆ ਜਾਵੇ। ਲੋਕ ਪਤਾ ਕੀ ਕਰਦੇ ਆ, ਮੰਨ ਲਓ ਗੱਲ ਮੈਂ ਕਥਾ ਕਰ ਰਿਹਾ, ਜਿਹਨੇ ਮੈਨੂੰ ਬੁਲਾਇਆ ਮੈਂ ਉਹਦਾ ਨਾਂ ਲੈ ਦੇਣਾ, ਬਾਅਦ ਵਿੱਚ ਉਹ ਬੋਲਿਆ ਉਹਨੇ ਮੇਰਾ ਨਾਂ ਲੈ ਦੇਣਾ ਵੀ ਬਾਬਾ ਜੀ ਬੜੇ ਮਹਾਨ ਆ ਭਾਈ। ਤੇ ਉਹ ਕਹੀ ਜਾਂਦੇ ਬਾਬਾ ਜੀ ਦੀ ਕਿਰਪਾ ਨਾਲ ਤੁਹਾਡੇ ਦਰਸ਼ਨ ਕੀਤੇ। ਘਰ ਵਾਲੇ ਨੂੰ ਤਾਂ ਪੁੱਛ ਲਓ, ਜਿਹਨੇ 11,000 ਦੇਣਾ ਉਹਦਾ ਵੀ ਨਾਂ ਲੈ ਲਾ। ਆਹ ਹਾਲ ਆਹ ਬਣਾਤੀ ਸਿੱਖੀ। ਜਿਵੇਂ ਕਲਾਕਾਰ ਨਹੀਂ ਨਾਮ ਬੋਲੀ ਜਾਂਦੇ ਵੀ ਫਲਾਨਾ ਇੰਨੇ ਦੇ ਗਿਆ, ਫਲਾਨਾ ਇੰਨੇ ਦੇ ਗਿਆ। ਇਹ ਸਿੱਖੀ ਹੈ ਜੀ ਜੋ ਅਸੀਂ ਵੇਖ ਰਹੇ ਹਾਂ।
ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਕਿੱਥੇ ਗਈ ਜੀ ਗੁਰੂ ਦੀ ਵਿਚਾਰ? ਗੁਰੂ ਤੋਂ ਬਿਨਾਂ ਅਸੀਂ ਕਿਉਂ ਪਰਿਵਾਰਾਂ ਦੀਆਂ ਗੱਲਾਂ ਵਿੱਚ ਉਲਝ ਗਏ? ਨਾ ਭਾਈ, ਗੁਰੂ ਦੀ ਗੱਲ ਕਰੋ, ਸਿੱਖੀ ਦੀ ਗੱਲ ਕਰੋ। ਮਹਾਰਾਜ ਕਹਿੰਦੇ ਦੁੱਖ ਸੁੱਖ ਕਰਤ ਜਨਮ ਫੁਨ ਮੂਆ, ਦੁੱਖਾਂ ਸੁੱਖਾਂ ਵਿੱਚ ਜ਼ਿੰਦਗੀ ਲੰਘ ਗਈ। ਕਹਿੰਦੇ ਚਰਨ ਕਮਲ ਗੁਰ ਆਸ਼ਰਮ ਦੀਆ, ਗੁਰੂ ਨੇ ਮੈਨੂੰ ਆਪਣੇ ਚਰਨਾਂ 'ਚ ਟਿਕਾਣਾ ਦਿੱਤਾ। ਜਿਹਨੂੰ ਕਿਤੇ ਢੋਈ ਨਹੀਂ ਨਾ ਮਿਲਦੀ, ਉਹ ਗੁਰਦੁਆਰੇ ਆ ਕੇ, ਗੁਰੂ ਦੇ ਦਰ ਤੇ ਆ ਕੇ ਨੱਕ ਰਗੜ ਕੇ ਅਰਦਾਸ ਕਰਿਓ, ਮਹਾਰਾਜ ਤੁਸੀਂ ਕਿਰਪਾ ਕਰੋ, ਸਾਡੇ ਵਰਗਿਆਂ ਮਗਰ ਨਾ ਭੱਜੇ ਫਿਰਿਓ। ਅਸੀਂ ਤਾਂ ਭੋਗ ਤੇ ਵੀ ਉਹਦੇ ਮੱਥਾ ਟੇਕਣ ਜਾਂਦੇ ਹਾਂ ਜਿਹਦੀਆਂ ਵੋਟਾਂ ਵੱਧ ਹੋਣ, ਬੋਲੋ ਸਤਨਾਮ, ਜਾਂ ਜਿਹੜਾ ਪੈਸੇ ਵੱਧ ਦਿੰਦਾ, ਗਰੀਬ ਦੇ ਕੋਈ ਨਹੀਂ ਜਾਂਦਾ, ਯਾਦ ਰੱਖਿਓ। ਮਹਾਰਾਜ ਕਹਿਣ ਲੱਗੇ ਚਰਨ ਕਮਲ ਗੁਰ ਆਸ਼ਰਮ ਦੀਆ, ਅਗਨ ਸਾਗਰ ਬੂੜਤ ਸੰਸਾਰਾ, ਨਾਨਕ ਬਾਹਾਂ ਪਕਰ ਗੁਰ ਨਿਸਤਾਰਾ। ਕਹਿੰਦੇ ਇਸ ਅੱਗ ਦੇ ਸਾਗਰ ਵਿੱਚੋਂ ਮੈਨੂੰ ਬਾਂਹ ਫੜ ਕੇ ਕੱਢ ਲਓ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ। ਹੁਣ ਬਾਂਹ ਫੜਾਵੇ ਤਾਂ ਸਹੀ ਕੋਈ ਬੰਦਾ, ਬਾਂਹ ਤਾਂ ਪਿੱਛੇ ਇੱਦਾਂ ਕੱਛਾਂ 'ਚ ਲਈਆਂ ਬਾਹਾਂ ਤਾਂ ਸਾਡੀਆਂ। ਗੁਰੂ ਕਹਿੰਦਾ ਬਾਂਹ ਹੱਥ ਤਾਂ ਬਾਹਰ ਕੱਢ, ਮੈਂ ਤਾਂ ਬਾਂਹ ਫੜਨ ਨੂੰ ਤਿਆਰ ਬੈਠਾ, ਪਰ ਤੂੰ ਬਾਂਹ ਹੀ ਨਹੀਂ ਬਾਹਰ ਕੱਢਦਾ। ਗੁਰਦੁਆਰੇ ਵੀ ਆ ਜਾਣਾ, ਹੱਥ ਕੱਛਾਂ 'ਚ ਆ, ਮਹਾਰਾਜ ਕਹਿੰਦੇ ਬਾਂਹ ਬਾਹਰ ਕੱਢ, ਸੁਰਤ ਵਾਲੀ ਬਾਂਹ ਬਾਹਰ ਕੱਢ, ਮੈਂ ਤੈਨੂੰ ਫੜਾਂਗਾ। ਹੁਣ ਸੂਏ ਕੱਸੀ ਨਹਿਰ 'ਚ ਬੰਦਾ ਡੁੱਬਦਾ ਹੋਵੇ ਤੇ ਬਾਹਰੋਂ ਬੰਦਾ ਪੱਗ ਸੁੱਟ ਦਿੰਦਾ ਨਾ, ਵੀ ਲੈ ਨਿਕਲਿਆ, ਹੁਣ ਪੱਗ ਤੇ ਉਹਨੂੰ ਫੜਨੀ ਪਊ ਡੁੱਬਣ ਵਾਲੇ ਨੂੰ, ਉਹ ਫੜੇਗਾ ਤੇ ਬਾਹਰ ਆ ਜਾਵੇਗਾ, ਕੱਢਣ ਵਾਲਾ ਕੀ ਕਰ ਸਕਦਾ? ਗੁਰੂ ਕੀ ਕਰ ਸਕਦਾ ਜੇ ਸਿੱਖ ਨਹੀਂ ਸਿੱਖਣਾ ਚਾਹੁੰਦੇ। ਗੁਰੂ ਜਿਨ੍ਹਾਂ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇਨ, ਓਏ ਭਾਣੇ ਚੱਲਣ ਆਪਣੇ, ਉਹ ਆਪਣੀਆਂ ਮਰਜ਼ੀਆਂ ਕਰਦੇ ਫਿਰਦੇ। ਇਸ ਕਰਕੇ ਮਹਾਰਾਜ ਕਹਿਣ ਲੱਗੇ ਤੂੰ ਪਰਮੇਸ਼ਰ ਦਾ ਨਾਮ ਜਪ, ਨਾਮ ਨਿਧਾਨ ਜਿਨ ਜਿਨ ਜਪਿਓ ਤਿਨ ਕੇ ਬੰਧਨ ਕਾਟੇ। ਬੰਧਨ ਕੱਟੀ ਉਹਨਾਂ ਦੇ ਜਾਂਦੇ ਆ ਜਿਨ੍ਹਾਂ ਨੇ ਗੁਰੂ ਦੇ ਨਾਮ ਨੂੰ ਜਪਿਆ। ਕਾਮ ਕ੍ਰੋਧ ਮਾਇਆ ਬਿਖ ਮਮਤਾ ਇਹ ਬਿਆਦ ਤੇ ਹਾਟੇ। ਉਹਨਾਂ ਦੀ ਜ਼ਿੰਦਗੀ ਚੋਂ ਕਾਮ ਕ੍ਰੋਧ ਨਿਕਲ ਜਾਂਦਾ ਹੈ। ਆਧੀਆਂ ਵਿਆਧੀਆਂ ਆਤਮਿਕ ਮੌਤ ਨਹੀਂ ਮਰਦੇ ਉਹ। ਉਹਨਾਂ ਦੇ ਅੰਦਰ ਹੌਂਕੇ ਨਹੀਂ ਹੁੰਦੇ ਵੀ ਹਾਏ ਆਹ ਤਰੱਕੀ ਕਰ ਗਿਆ, ਹਾਏ ਆਹ ਐਂ ਕਿਉਂ ਹੋ ਗਿਆ, ਇਹ ਮੇਰੇ ਨਾਲੋਂ ਮੂਹਰੇ ਲੰਘ ਗਿਆ, ਇਹ ਐਂ ਹੋ ਗਿਆ। ਮਹਾਰਾਜ ਕਹਿੰਦੇ ਉਹ ਕਰਦੇ ਹੀ ਨਹੀਂ। ਉਹ ਅਰਦਾਸ ਕਰਦੇ ਆ, ਮਹਾਰਾਜ ਸ਼ੁਕਰ ਹੈ ਇਹ ਮੇਰਾ ਭਰਾ ਮੈਥੋਂ ਤਰੱਕੀ ਕਰ ਗਿਆ। ਅੱਗੇ ਨਾ ਬਜ਼ੁਰਗ ਇਹ ਗੱਲ ਕਹਿੰਦੇ ਹੁੰਦੇ ਸੀ, ਅੱਜ ਵੀ ਕਹਿੰਦੇ ਆ ਸਿਆਣੇ ਬੰਦੇ ਤਾਂ, ਪਰ ਅੱਜ ਬਹੁਤੇ ਸਿਆਣੇ ਨਹੀਂ ਰਹਿ ਗਏ ਅਸੀਂ। ਕੋਈ ਘਰ ਵਿੱਚ ਮਸ਼ੀਨਰੀ ਲੈ ਕੇ ਆਇਆ, ਇਹ ਗੱਲਾਂ ਆਪਾਂ ਆਮ ਸੁਣਦੇ ਆ ਨਾ। ਮੰਨ ਲਓ ਗੱਲ ਘਰ ਵਿੱਚ ਕੋਈ ਗੱਡੀ ਲੈ ਕੇ ਆਇਆ ਨਵੀਂ, ਅਸੀਂ ਉਹਨੂੰ ਵਧਾਈਆਂ ਦਿੰਦੇ ਹਾਂ ਵੀ ਭਾਈ ਬਹੁਤ ਵਧਾਈਆਂ ਹੋਣ, ਸ਼ੁਕਰ ਹੈ ਤੂੰ ਗੱਡੀ ਲੈ ਕੇ ਆਇਆ। ਤੇ ਪੁਰਾਣੇ ਬੰਦੇ ਇਹ ਗੱਲ ਕਹਿੰਦੇ ਸੀ, ਚਲੋ ਸ਼ੁਕਰ ਹੈ ਭਾਈ ਕਦੇ ਸ਼ਹਿਰ ਤੋਂ ਚੜ੍ਹ ਕੇ ਹੀ ਆ ਜਾਂਗੇ, ਐਂ ਕਹਿੰਦੇ ਸੀ ਨਾ ਵੀ ਚੰਗੀ ਗੱਲ ਹੈ। ਪਰ ਅੱਜ ਇਹ ਕੰਮ ਗਵਾਚ ਗਿਆ ਕਿ ਉਹ ਅੱਜ ਹਰ ਬੰਦੇ ਦੇ ਘਰੇ ਖੜ੍ਹੀ ਹੈ।
ਉਹ ਅਸੀਂ ਬਾਹਰ ਆ ਕੇ ਨੁਕਸ ਕੱਢਣ ਆਉਂਦੇ ਵੀ ਤਾਂ ਮਾਰਕੀਟ ਹੀ ਹੈ ਨਹੀਂ, ਕਿੱਥੇ ਫਸ ਗਿਆ, ਗਲਤ ਕਰ ਲਿਆ। ਵੀ ਫਸਿਆ ਉਹ ਆ, ਤੂੰ ਤਾਂ ਬਰਫੀ ਖਾ ਲਾ, ਤੈਨੂੰ ਤਾਂ ਖਵਾਈ ਹੈ ਨਾ ਅਗਲੇ ਨੇ। ਆਹ ਮਸ਼ੀਨ ਕਬੈਨ ਲੈ ਕੇ ਆਇਆ, ਕਹਿੰਦੇ ਲੈ ਕੰਮ ਤਾਂ ਹੈ ਨਹੀਂ, ਐਵੇਂ ਪੰਗੇ ਲਈ। ਪੰਗੇ ਉਹ ਲੈਂਦਾ, ਅਸੀਂ ਕਾਹਤੋਂ ਰੋਟੀ ਛੱਡੀ ਹੈ? ਜਿਹਨੇ ਪੰਗੇ ਲਏ ਆਪੇ ਨਿਬੜੇਗਾ। ਸਾਡੀ ਹਾਲਤ ਹੈ। ਮਹਾਰਾਜ ਕਹਿੰਦੇ ਇਹ ਕੰਮ ਮੁੱਕ ਜਾਂਦਾ, ਉਹ ਵਧਾਈਆਂ ਦਿੰਦਾ ਵੀ ਸ਼ੁਕਰ ਆ ਮਹਾਰਾਜ ਇਹਦਾ ਕਾਰੋਬਾਰ ਚੱਲੇ। ਅਸੀਂ ਉਹਨੂੰ ਹੈਲਪ ਕਰਦੇ ਹਾਂ ਉਹਦੀ, ਪਰ ਅਸੀਂ ਉਲਟ ਚੱਲਦੇ ਹਾਂ। ਮਹਾਰਾਜ ਕਹਿੰਦੇ ਆਤਮਿਕ ਮੌਤ ਮਰਨਾ ਹੈ। ਕਿਸੇ ਦਾ ਚੰਗਾ ਹੁੰਦਾ ਵੇਖ ਕੇ ਜੇ ਤੁਹਾਡੇ ਅੰਦਰ ਹਿੱਲ ਚੁੱਲ ਹੋਣ ਲੱਗ ਗਈ, ਮਹਾਰਾਜ ਕਹਿੰਦੇ ਮਰ ਗਿਆ ਤੂੰ ਤਾਂ। ਜੇ ਚਾਅ ਚੜ੍ਹ ਗਿਆ ਵੀ ਮਹਾਰਾਜ ਸ਼ੁਕਰ ਹੈ ਇਹ ਇੱਕ ਕਿੱਲੇ ਵਾਲੇ ਨੇ ਵੀ ਕੋਠੀ ਬਣਾ ਲਈ, ਮਹਾਰਾਜ ਸ਼ੁਕਰ ਹੈ, ਫਿਰ ਤੂੰ ਠੀਕ ਹੈ ਅੰਦਰੋਂ, ਫਿਰ ਤੂੰ ਠੀਕ ਹੈ। ਠੀਕ ਉਦੋਂ ਆ ਜਦੋਂ ਕਿਸੇ ਦਾ ਚੰਗਾ ਵੇਖ ਕੇ ਚਾਅ ਚੜ੍ਹਦਾ। ਉੱਦਾਂ ਮੂੰਹ ਤੋਂ ਵਧਾਈਆਂ ਦੇਣੀਆਂ ਕਿੰਨੀਆਂ ਕੁ ਔਖੀਆਂ, ਬਹੁਤ ਵਧਾਈਆਂ ਹੋਣ, ਬਹੁਤ ਵਧਾਈਆਂ, ਰਾਹ 'ਚ ਆਉਂਦੇ ਗਲੀ 'ਚ ਹੀ ਲੱਗ ਜਾਂਦੇ ਵੀ ਲੱਗਦਾ ਵੀ ਕਿਸੇ ਪਾਸੇ ਕੁੰਡੀ ਲਾਈ ਹੈ, ਵੀ ਤੈਨੂੰ ਤਾਂ ਨਹੀਂ ਲਾਈ, ਵੀ ਕਿਤੋਂ ਲਾਈ ਹੋਣੀ ਹੈ, ਤੈਨੂੰ ਥੋੜ੍ਹਾ ਲਾਈ ਹੈ। ਅਸੀਂ ਲੇਖਾ ਜੋਖਾ ਲੋਕਾਂ ਦਾ ਹੀ ਕਰੀ ਜਾਂਦੇ ਹਾਂ। ਮਹਾਰਾਜ ਕਹਿੰਦੇ ਆਪ ਦਾ ਕਰ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਯਾਦ ਰੱਖਿਓ, ਅਮੀਰ ਬੰਦਿਆਂ ਨੂੰ ਗਰੀਬ ਬੰਦੇ ਦਾ ਗੱਡੀਆਂ ਤੇ ਚੜ੍ਹਨਾ ਕਦੇ ਵੀ ਚੰਗਾ ਨਹੀਂ ਲੱਗਦਾ। ਵੱਡੇ ਵੱਡੇ ਧਾਰਮਿਕ ਬੰਦਿਆਂ ਨੂੰ ਵੀ ਆਮ ਬੰਦੇ ਦੀ ਗੱਲ ਪਸੰਦ ਨਹੀਂ ਹੈਗੀ। ਸਾਰੇ ਕਿਤੇ ਕੰਟਰੋਵਰਸੀ ਆ। ਵੱਡਾ ਮਿਸਤਰੀ ਹੋਵੇ ਉਹ ਛੋਟੇ ਮਿਸਤਰੀ ਨਾਲ ਜੈਲਸੀ ਕਰਦਾ, ਸਾਰੇ ਕਿਤੇ ਹੀ ਹੈ ਪਿਆਰਿਓ। ਜਿਹੜਾ ਨਹੀਂ ਕਰਦਾ ਉਹ ਠੀਕ ਹੈ ਅੰਦਰੋਂ ਬਸ। ਮਹਾਰਾਜ ਕਹਿਣ ਲੱਗੇ, ਹਰ ਜਸ ਸਾਧ ਸੰਗ ਮਿਲ ਗਾਇਓ, ਗੁਰ ਪ੍ਰਸਾਦ ਭਇਓ ਮਨ ਨਿਰਮਲ, ਸਰਬ ਸੁਖਾਂ ਸੁਖ ਪਾਇਓ। ਉਹ ਗੁਰੂ ਦੀ ਸੰਗਤ ਵਿੱਚ ਜਾਂਦਾ ਤੇ ਸੁੱਖ ਮਿਲਦਾ ਗੁਰੂ ਦੀ ਸੰਗਤ ਜਾ ਕੇ, ਕਿਉਂਕਿ ਗੁਰੂ ਦਾ ਨਾਮ ਮਿਲਦਾ, ਗੁਰੂ ਦਾ ਉਪਦੇਸ਼ ਮਿਲਦਾ। ਅੱਗੇ ਮਹਾਰਾਜ ਕੀ ਕਹਿੰਦੇ, ਜੋ ਕਿਛ ਕੀਓ ਸੋਈ ਭਲ ਮਾਨੈ, ਐਸੀ ਭਗਤ ਕਮਾਨੀ। ਜਿਹੜਾ ਕੁਛ ਵੀ ਪਰਮੇਸ਼ਰ ਕਰਦਾ ਫਿਰ ਉਹਦੇ 'ਚ ਹੀ ਸੁੱਖ ਲੱਭਦਾ ਉਹ, ਬਸ ਠੀਕ ਹੈ, ਜੋ ਕਰਤਾ ਪਰਮੇਸ਼ਰ ਨੇ ਠੀਕ ਹੈ, ਸੱਤ ਕਰਕੇ ਮੰਨਦਾ ਭਾਈ ਉਹ। ਜਿਵੇਂ ਨਾ ਇੱਕ ਸਾਖੀ ਆਉਂਦੀ ਹੈ, ਜਿਹੜੇ ਸੱਚੀ ਰੱਬ ਦੇ ਪਿਆਰੇ ਹੁੰਦੇ ਨਾ, ਕਿੱਡਾ ਹੀ ਵੱਡਾ ਨੁਕਸਾਨ ਹੋ ਜੋ ਉਲਾਂਭਾ ਨਹੀਂ ਦਿੰਦੇ ਰੱਬ ਨੂੰ, ਵੀ ਮਹਾਰਾਜ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਤਿਹਾਸ ਵਿੱਚ ਇੱਕ ਸਾਖੀ ਆਉਂਦੀ ਹੈ, ਕਹਿੰਦੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨਾ ਕਥਾ ਕਰ ਰਹੇ ਆ, ਕਥਾ ਕਰ ਰਹੇ ਆ, ਗੁਰਸਿੱਖ ਦੀ ਪਰਿਭਾਸ਼ਾ ਸਮਝਾ ਰਹੇ ਆ। ਉਹ ਕਹਿਣ ਲੱਗੇ ਜਿਹੜਾ ਗੁਰਸਿੱਖ ਹੁੰਦਾ ਨਾ, ਉਹ ਰੱਬ ਦੇ ਭਾਣੇ 'ਚ ਦਖਲ ਨਹੀਂ ਦਿੰਦਾ, ਜੋ ਮਰਜ਼ੀ ਹੋਈ ਜਾਵੇ, ਬਸ ਜੋ ਤੁਧ ਭਾਵੈ ਸਾਈ ਭਲੀ ਕਾਰ, ਸੱਤ ਕਰਕੇ ਮੰਨਦਾ। ਇੱਕ ਸਿੱਖ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਗਿਆ, ਕਹਿਣ ਲੱਗਿਆ ਮਹਾਰਾਜ ਕਿੱਡਾ ਹੀ ਵੱਡਾ ਨੁਕਸਾਨ ਹੋ ਜੇ, ਕੁਛ ਵੀ ਹੋ ਜੇ ਘਰੇ। ਗੁਰੂ ਸਾਹਿਬ ਕਹਿੰਦੇ ਕੁਛ ਵੀ ਹੋ ਜੇ, ਕਿਉਂਕਿ ਇਹ ਸਿਧਾਂਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਸਮਝਾਇਆ ਨਾ, ਪੁੱਤ ਸ਼ਹੀਦ ਹੋ ਗਏ ਤੇ ਜੈਕਾਰੇ ਲਾਏ, ਚਾਅ ਹੀ ਚੜ੍ਹਿਆ ਨਾ ਭਾਣੇ 'ਚ। ਕਹਿਣ ਲੱਗੇ ਵੀ ਇੱਦਾਂ ਤਾਂ ਨਹੀਂ ਮਹਾਰਾਜ ਹੋ ਸਕਦਾ। ਕਹਿੰਦੇ ਫਿਰ ਐਂ ਕਰ, ਜੇ ਇੱਦਾਂ ਦਾ ਸਿੱਖ ਵਿਖਾਓ। ਕਹਿੰਦੇ ਮਹਾਰਾਜ ਸਾਨੂੰ ਸਿੱਖ ਵਿਖਾਓ ਇੱਦਾਂ ਦਾ। ਕਹਿੰਦੇ ਜਾ ਗੁਜਰਾਤ ਦੇ ਇਲਾਕੇ 'ਚ ਇੱਕ ਸਿੱਖ ਰਹਿੰਦਾ ਜਿਹਦਾ ਨਾਮ ਹੈ ਭਾਈ ਭਿਖਾਰੀ। ਕਹਿੰਦੇ ਜਾ ਉਹਨੂੰ ਮਿਲ ਕੇ ਆ, ਫਿਰ ਤੈਨੂੰ ਸਮਝਾਵਾਂਗੇ ਗੱਲ। ਹੁਣ ਗੁਰੂ ਸਾਹਿਬ ਤੇ ਜਾਣੀ ਜਾਣ ਹੈ ਨਾ।
ਕਹਿੰਦੇ ਭਾਈ ਭਿਖਾਰੀ ਦਾ ਨਾ ਕੰਮ ਸੀ, ਘਿਓ ਵੇਚਦੇ ਸੀ ਉਹ, ਘਿਓ ਦਾ ਕਾਰੋਬਾਰ ਸੀ, ਇਹ ਕਹਿ ਲਓ ਦੇਸੀ ਘਿਓ ਉਹਨਾਂ ਸਮਿਆਂ 'ਚ ਹੁੰਦਾ ਸੀ। ਕਹਿੰਦੇ ਉਹ ਜਦ ਸ਼ਹਿਰ ਵਿੱਚ ਦੀ ਲੰਘਿਆ ਤੇ ਉਹਨੇ ਵੇਖਿਆ ਵੀ ਇੱਕ ਬੰਦਾ ਨਾ ਕਿਸੇ ਨਾਲ ਲੜ ਰਿਹਾ, ਕਿਸੇ ਬੰਦੇ ਨਾਲ ਬਹਿਸ ਕਰ ਰਿਹਾ ਵੀ 2 ਆਨੇ ਹੋਰ ਦੇ ਮੈਨੂੰ, ਘਿਓ ਦੇ ਉਹ ਘੱਟ ਦੇ ਰਿਹਾ। ਜਿਵੇਂ ਆਪਾਂ ਦੁਕਾਨ ਤੋਂ ਕੋਈ ਚੀਜ਼ ਖਰੀਦੀ, ਆਪਾਂ ਕਹਿੰਦੇ ਆ ਭਾਈ 1100 ਅਸੀਂ ਤਾਂ 1000 ਦੇਵਾਂਗੇ। ਜਿਵੇਂ ਕਈ ਬੀਬੀਆਂ ਨੂੰ ਚਲੋ ਸੁਭਾਅ ਹੁੰਦਾ, ਉਹ ਪਹਿਲਾਂ ਹੀ ਵੱਧ ਮੰਗ ਲੈਂਦੇ ਆ, ਉਹ 2000 ਵਾਲੇ ਸੂਟ ਦਾ ਪਹਿਲਾਂ ਹੀ 3500 ਮੰਗ ਲੈਂਦੇ ਆ। ਆਪਾਂ ਕਹਿੰਦੇ 1000 ਘਟਾ ਲਿਆ, 500 ਫਿਰ ਵੀ ਲਾ ਲਿਆ ਉਹਨਾਂ ਨੇ। ਬੰਦੇ ਦਾ ਸੁਭਾਅ ਹੈ ਜੀ ਇਦਾਂ। ਕਹਿੰਦੇ ਉਹ ਬਹਿਸ ਕਰ ਰਿਹਾ ਵੀ ਪੈਸੇ ਘੱਟ ਲੈ। ਚੱਲ ਉਹਨੇ ਪੈਸੇ ਦੇ ਦਿੱਤੇ ਤੇ ਉਹ ਬੰਦਾ ਸ਼ਹਿਰ ਵਿੱਚ ਦੀ ਲੰਘਿਆ ਤੇ ਉਹਨੇ ਪੁੱਛਿਆ, ਕਹਿੰਦਾ ਮੈਂ ਭਾਈ ਭਿਖਾਰੀ ਦੇ ਘਰ ਜਾਣਾ। ਉਹਨੇ ਦੱਸ ਦਿੱਤਾ ਵੀ ਉਹ ਪਿੰਡ ਦੀ ਫਿਰਨੀ ਦੇ ਬਾਹਰ-ਬਾਹਰ ਘਰ ਹੈ, ਇਦਾਂ ਦਾ ਘਰ ਆ ਉਹਨਾਂ ਦਾ। ਉਹ ਚਲਾ ਗਿਆ ਤਾਂ ਉਹਨਾਂ ਦੇ ਘਰ ਵਿੱਚ ਵਿਆਹ ਰੱਖਿਆ ਹੋਇਆ, ਭਾਈ ਭਿਖਾਰੀ ਦੇ ਪੁੱਤਰ ਦਾ ਵਿਆਹ ਰੱਖਿਆ ਹੋਇਆ, ਕੜਾਹੀਆਂ ਚੜ੍ਹੀਆਂ ਹੋਈਆਂ ਨੇ, ਸ਼ਮਿਆਨੇ ਲੱਗੇ ਹੋਏ ਨੇ, ਬੜਾ ਖੁਸ਼ੀ ਦਾ ਮਾਹੌਲ ਹੈ। ਤੇ ਜਾ ਕੇ ਵੇਖਿਆ ਵੀ ਕਹਿੰਦੇ ਭਾਈ ਭਿਖਾਰੀ ਨੂੰ ਮਿਲਣਾ। ਉਹ ਕਹਿਣ ਲੱਗੇ ਜੀ ਘਰ ਹੀ ਆ ਉਹ, ਉਹ ਪਿਛਲੇ ਕਮਰੇ 'ਚ ਬੈਠੇ ਆ ਜੀ। ਜਦੋਂ ਗੁਰਸਿੱਖ ਭਾਈ ਭਿਖਾਰੀ ਕੋਲ ਗਿਆ ਨਾ ਤੇ ਉਹ ਪੱਲੀਆਂ ਸਿਉਂ ਰਿਹਾ, ਤਰਪਾਲਾਂ ਸਿਉਂ ਰਿਹਾ, ਕਹਿ ਲਓ ਅੱਜ ਦੀ ਭਾਸ਼ਾ 'ਚ। ਜਦੋਂ ਕੋਈ ਜੀ ਚੜ੍ਹਾਈ ਕਰ ਜਾਂਦਾ ਆਪਾਂ ਵਿਛਾਉਣੇ ਆ ਦੋੜੇ ਪੱਲੀਆਂ ਬਹਿਣ ਵਾਸਤੇ, ਥੱਲੇ ਬੈਠਦੇ ਆ। ਕਹਿੰਦੇ ਭਾਈ ਭਿਖਾਰੀ ਜੀ ਪੱਲੀਆਂ ਸਿਉਂ ਰਹੇ ਆ ਤੇ ਉਹ ਸਿੱਖ ਨੇ ਪੁੱਛਿਆ, ਕਹਿਣ ਲੱਗੇ ਜੀ ਭਾਈ ਭਿਖਾਰੀ ਤੁਸੀਂ ਹੋ? ਕਹਿਣ ਲੱਗੇ ਜੀ ਹਾਂ, ਬੈਠੋ ਚਾਹ ਪਾਣੀ ਛਕੋ। ਕਹਿਣ ਲੱਗੇ ਜੀ ਤੁਹਾਡੇ ਘਰ ਵਿੱਚ ਤੁਹਾਡੇ ਪੁੱਤ ਦਾ ਵਿਆਹ ਰੱਖਿਆ ਹੋਇਆ ਤੇ ਤੁਸੀਂ ਆਹ ਕੀ ਕਰ ਰਹੇ ਹੋ? ਇਹਨਾਂ ਦੀ ਕੀ ਲੋੜ ਹੈ ਵਿਆਹ 'ਚ, ਪੱਲੀਆਂ ਦੀ ਕੀ ਲੋੜ ਹੈ? ਵਿਆਹ 'ਚ ਤਾਂ ਭੰਗੜੇ ਪਾਉਂਦੇ ਆ ਲੋਕ, ਵੀ ਇਹਨਾਂ ਤਰਪਾਲਾਂ ਦੀ ਪੱਲੀਆਂ ਦੀ ਵਿਆਹ ਵਿੱਚ ਕੀ ਲੋੜ ਹੈ? ਭਾਈ ਭਿਖਾਰੀ ਨੇ ਰਮਜ ਵਿੱਚ ਗੱਲ ਕਰਦੇ, ਕਹਿੰਦੇ ਗੁਰਸਿੱਖਾ ਤੂੰ ਚਾਹ ਪਾਣੀ ਛਕ, ਇਹ ਰੱਬ ਦੇ ਭਾਣੇ ਨੇ, ਉਹਨੂੰ ਸਮਝਣਾ ਬਹੁਤ ਔਖਾ ਹੈ। ਹਰ ਪੱਖ ਤੋਂ ਸਿੱਖ ਨੂੰ ਤਿਆਰੀ ਰੱਖਣੀ ਚਾਹੀਦੀ ਹੈ, ਕਦੋਂ ਵੀ ਕਿਸੇ ਵੇਲੇ ਵੀ ਕਿਸੇ ਚੀਜ਼ ਦੀ ਲੋੜ ਪੈ ਜਾਂਦੀ ਹੈ, ਤਿਆਰੀ ਰੱਖੋ। ਹੁਣ ਭਾਈ ਭਿਖਾਰੀ ਵੀ ਉਹ ਰੱਬ ਦੀ ਰਜ਼ਾ 'ਚ ਰਹਿਣ ਵਾਲੇ ਆ। ਕਹਿਣ ਲੱਗੇ ਜੀ ਆਓ ਪ੍ਰਸ਼ਾਦਾ ਛਕੋ। ਕਹਿੰਦੇ ਉਸ ਗੁਰਸਿੱਖ ਨੇ ਨਾ, ਭਾਈ ਭਿਖਾਰੀ ਨੇ ਉਸ ਗੁਰਸਿੱਖ ਦੇ ਹੱਥਾਂ ਤੇ ਘਿਓ ਹੀ ਡੋਲ ਦਿੱਤਾ। ਕਹਿੰਦਾ ਜੀ ਲਓ ਧੋ ਲਓ ਹੱਥ। ਉਹ ਕਹਿੰਦਾ ਘਿਓ ਡੋਲਤਾ ਤਾਂ ਕਮਲਿਆ ਘਿਓ ਹੈ। ਉਹ ਕਹਿਣ ਲੱਗਾ ਮੈਨੂੰ ਵੀ ਪਤਾ, ਪਹਿਲਾਂ ਪਾਣੀ ਨਾਲ ਹੱਥ ਸਾਫ਼ ਕਰਾਏ। ਕਹਿਣ ਲੱਗਿਆ ਤੂੰ ਸਾਡਾ ਮਹਿਮਾਨ ਹੈ, ਪਾਣੀ ਨਾਲ ਤਾਂ ਸਾਰੇ ਹੀ ਧਵਾਉਂਦੇ ਆ। ਭਾਵ ਕਿ ਇੱਜ਼ਤ, ਬਹੁਤ ਵੱਡੀ ਇੱਜ਼ਤ ਦਿੱਤੀ। ਭਾਵ ਕਿ ਕਹਿਣ ਦਾ ਅਰਥ ਇਹ ਸੀ ਵੀ ਗੁਰਸਿੱਖਾਂ ਵਾਸਤੇ, ਗੁਰਸਿੱਖਾਂ ਲਈ ਹਰ ਚੀਜ਼ ਛੋਟੀ ਹੁੰਦੀ ਹੈ। ਗੁਰਸਿੱਖਾਂ ਦੀ ਸੇਵਾ ਵੀ ਕਰਨੀ ਹੈ। ਹੁਣ ਕਿ ਦੂਜਾ ਪੱਖ ਨਾ ਲੈ ਜੇ ਵੀ ਚਾਹ ਦਾ ਨਾਂ ਹੀ ਨਹੀਂ ਲੈਣਾ ਕਿਸੇ ਦਾ। ਗੁਰਸਿੱਖ ਹੋਵੇ, ਪਖੰਡੀ ਸਾਧਾਂ ਪਿੱਛੇ ਭੱਜਣ ਦੀ ਲੋੜ ਨਹੀਂ। ਕੱਲ੍ਹ ਗੱਲ ਕੀਤੀ ਸੀ ਆਪਾਂ। ਉਹ ਕਹਿਣ ਲੱਗਿਆ ਜੀ ਇਹ ਕੀ ਗੱਲ? ਉਹ ਕਹਿਣ ਲੱਗਿਆ ਤੂੰ ਸਾਡਾ ਮਹਿਮਾਨ ਹੈ। ਉਹ ਕਹਿੰਦਾ ਕੱਲ੍ਹ ਤੂੰ ਘਿਓ ਪਿੱਛੇ ਤੇ ਲੜੀ ਜਾਂਦਾ ਸੀ, ਹੁਣ ਡੋਲਤਾ। ਪਾਈਆ ਦਸੇਰ ਡੋਲਿਆ ਹੀ ਆ, ਕੱਲ੍ਹ ਤੇ ਲੜ ਰਿਹਾ ਸੀ। ਉਹ ਕਹਿੰਦਾ ਉਹ ਮੇਰੀ ਕਿਰਤ ਆ, ਉਹ ਮੇਰਾ ਕਾਰੋਬਾਰ ਆ, ਮੈਂ ਆਪਣੇ ਕਾਰੋਬਾਰ 'ਚ ਘਾਟਾ ਥੋੜ੍ਹਾ ਪਾਉਣਾ, ਉਹ ਤਾਂ ਮੇਰਾ ਕਾਰੋਬਾਰ ਹੈ।
ਇਹ ਮੇਰੀ ਸੇਵਾ। ਮੈਂ ਸੇਵਾ 'ਚ ਸੋਚਿਆ ਵੀ ਦਸਵੰਧ ਕੱਢ ਦਿਆਂ, ਕੋਈ ਗੱਲ ਨਹੀਂ, ਸਿੱਖਾਂ ਵਾਸਤੇ ਤਾਂ ਜਾਨ ਵੀ ਹਾਜ਼ਰ ਹੈ। ਚਲੋ ਗੱਲ ਮੁਕਾਓ ਜੀ, ਗੱਲਾਂ ਬਾਤਾਂ ਹੁੰਦੇ ਆ। ਰਾਤ ਬਤੀਤ ਹੋ ਗਈ, ਸੁਬਾਹ ਬਰਾਤ ਚੜ੍ਹਨੀ ਆ ਪੁੱਤ ਦੀ। ਭਾਈ ਭਿਖਾਰੀ ਜੀ ਬਰਾਤ ਲੈ ਕੇ ਚਲੇ ਗਏ। ਘਰ ਵਿੱਚ ਖੁਸ਼ੀਆਂ ਨੇ, ਬੀਬੀਆਂ ਖੁਸ਼ੀ ਦੇ ਗੀਤ ਗਾ ਰਹੀਆਂ ਨੇ। ਆਨੰਦ ਕਾਰਜ ਹੋ ਗਏ। ਆਨੰਦ ਕਾਰਜ ਅਜੇ ਹੋਣੇ ਆ, ਕਿਸੇ ਇਤਿਹਾਸਕਾਰ ਨੇ ਇਹ ਵੀ ਲਿਖਿਆ ਵੀ ਹੋਣੇ ਆ, ਕਿਸੇ ਨੇ ਕਿਹਾ ਵੀ ਹੋ ਗਏ। ਚਲੋ ਆਪਾਂ ਗੱਲ ਸਮਝਣੀ ਹੈ। ਕਹਿੰਦੇ ਰਾਤ ਨੂੰ ਭਾਈ ਭਿਖਾਰੀ ਦਾ ਪੁੱਤ ਚੜ੍ਹਾਈ ਕਰ ਗਿਆ, ਵਿਆਹ ਕੇ ਘਰ ਵਿੱਚ ਲੈ ਆਏ ਉਸ ਬੀਬੀ ਨੂੰ, ਤੇ ਉਹੀ ਸੱਥਰ ਵਿਛ ਗਿਆ ਜੀ ਸੁਬਾਹ, ਜਿਹੜਾ ਭਾਈ ਭਿਖਾਰੀ ਜੀ ਤਰਪਾਲਾਂ ਸਿਉਂ ਰਹੇ ਨੇ, ਸੱਥਰ ਵਿਛ ਗਿਆ। ਗੁਰਸਿੱਖ ਨੂੰ ਕਿਹਾ ਸੀ ਵੀ ਤੂੰ ਰੁਕ, 2 ਦਿਨ ਬਹਿ ਜਾ, ਕੋਈ ਗੱਲ ਨਹੀਂ। ਤੇ ਰੋਣਾ ਪਿੱਟਣਾ ਸ਼ੁਰੂ ਹੋ ਗਿਆ, ਲੋਕਾਂ ਦੇ ਅੱਖਾਂ 'ਚ ਪਾਣੀ ਹੈ। ਲੋਕ ਕਹਿੰਦੇ ਵੀ ਆਹ ਕੀ ਹੋ ਗਿਆ, ਵੀ ਇੱਕ ਦਿਨ ਵੀ ਨਹੀਂ ਲੰਘਿਆ, ਇਹਦਾ ਵਿਚਾਰੀ ਦਾ ਕੀ ਕਸੂਰ ਹੈ ਜਿਹਨੂੰ ਵਿਆਹ ਕੇ ਲਿਆਂਦਾ, ਘਰ ਵਾਲਾ ਤੁਰ ਗਿਆ। ਭਾਈ ਭਿਖਾਰੀ ਨੂੰ ਪੁੱਛਿਆ ਜੀ ਇਹ ਕੀ ਵਾਪਰ ਗਿਆ? ਉਹ ਗੁਰਸਿੱਖ ਕਹਿਣ ਲੱਗੇ ਵੀ ਇਹ ਤਰਪਾਲਾਂ ਸਿਉਂ ਰਿਹਾ ਸੀ, ਤੁਹਾਨੂੰ ਪਤਾ ਸੀ? ਇਹਦਾ ਮਤਲਬ ਤੁਹਾਨੂੰ ਪਤਾ ਸੀ ਵੀ ਮੇਰਾ ਪੁੱਤ ਇਸ ਦੁਨੀਆ ਤੋਂ ਜਾ ਸਕਦਾ ਹੈ। ਉਹ ਕਹਿਣ ਲੱਗਾ ਮੈਂ ਵੀ ਜਾ ਸਕਦਾ, ਤੂੰ ਵੀ ਜਾ ਸਕਦਾ, ਪਤਾ ਤਾਂ ਕਿਸੇ ਨੂੰ ਕੁਝ ਵੀ ਨਹੀਂ। ਹਮ ਆਦਮੀ ਏਕ ਦਮੀ ਮੋਹਲਤ ਮੋਹਤ ਨਾ ਜਾਣਾ। ਉਹ ਭਾਈ ਭਿਖਾਰੀ ਨੂੰ ਕਹਿਣ ਲੱਗੇ ਜੇ ਤੁਹਾਨੂੰ ਪਤਾ ਸੀ ਆ ਬਗਾਨੀ ਧੀ ਜੀ ਦਾ ਵਿਆਹ ਕਰਿਆ ਤੁਸੀਂ, ਇਹਨੂੰ ਕਿਉਂ ਲਾਜ ਲਾ ਦਿੱਤੀ, ਇਹ ਹੁਣ ਕਿੱਧਰ ਜਾਵੇਗੀ? ਭਾਈ ਭਿਖਾਰੀ ਜੀ ਕਹਿਣ ਲੱਗੇ ਸਿੱਖਾ, ਇਹ ਸਾਰੇ ਕਰਮਾਂ ਦੇ ਲੇਖੇ ਆ, ਇਹ ਸਾਰੇ ਉਸ ਪਰਮੇਸ਼ਰ ਦੀ ਰਜ਼ਾ ਹੈ। ਇਹ ਰਿਸ਼ਤੇ ਬਣਾਉਂਦਾ ਵੀ ਉਹ ਹੈ ਤੇ ਤੋੜਦਾ ਵੀ ਉਹ ਹੈ। ਤੁਸੀਂ ਪਹਿਲਾਂ ਕਥਾ 'ਚ ਸੁਣਿਆ ਨਾ ਵੀ ਜਿਹੜੇ ਰਿਸ਼ਤੇ ਆ ਉਹ ਵੀ ਪਰਮੇਸ਼ਰ ਬਣਾਉਂਦਾ ਹੈ, ਉਹ ਅਕਾਲ ਪੁਰਖ ਬਣਾਉਂਦਾ ਹੈ। ਇਸ ਧੀ ਦਾ, ਇਸ ਬੱਚੀ ਦਾ ਇੰਨਾ ਚਿਰ ਹੀ ਸੰਬੰਧ ਸੀ ਮੇਰੇ ਪੁੱਤ ਨਾਲ, ਬਸ ਇਹਦਾ ਵਿਆਹ ਹੋਣਾ ਸੀ, ਇਹਨੇ ਵਿਧਵਾ ਹੋ ਕੇ ਜੀਵਨ ਜਿਉਣਾ ਸੀ। ਪਰਮਾਤਮਾ ਦੇ ਭਾਣੇ ਵਿੱਚ ਦਖਲ ਨਹੀਂ ਦਿੱਤਾ ਜਾ ਸਕਦਾ। ਦੇਖੋ ਕਿੱਡੀਆਂ ਵੱਡੀਆਂ ਇਤਿਹਾਸਕ ਘਟਨਾਵਾਂ ਨੇ। ਭਾਈ ਭਿਖਾਰੀ ਜੀ ਨਾਰਾਜ਼ ਨਹੀਂ ਹੋਏ ਰੱਬ ਨਾਲ। ਘਰ ਵਿੱਚ ਕਿੱਡੀ ਵੱਡੀ ਘਟਨਾ ਵਾਪਰ ਜਾਏ, ਮਹਾਰਾਜ ਕਹਿੰਦੇ ਉਹਦੀ ਰਜ਼ਾ, ਉਹਦੇ ਹੁਕਮ ਵਿੱਚ ਸਾਰਾ ਕੁਝ ਚੱਲ ਰਿਹਾ ਹੈ। ਉਹ ਸਿੱਖ ਕਦੇ ਜੋ ਕਿਛ ਕੀਓ ਸੋਈ ਭਲ ਮਾਨੈ, ਐਸੀ ਭਗਤ ਕਮਾਨੀ। ਇਹ ਭਗਤੀ ਆ। ਅਸਲੀ ਭਗਤੀ ਕੀ ਹੈ? ਜੋ ਕੁਝ ਹੋ ਗਿਆ ਖਿੜੇ ਮੱਥੇ ਪ੍ਰਵਾਨ ਕਰਨਾ। ਵੀ ਮਹਾਰਾਜ ਕਰ ਵੀ ਕੁਝ ਨਹੀਂ ਸਕਦੇ, ਰੋ ਕੇ ਵਾਪਸ ਤਾਂ ਨਹੀਂ ਨਾ ਆਉਂਦਾ। ਭਾਣਾ ਮੰਨਣਾ ਇਹ ਗੁਰਬਾਣੀ ਸਿਖਾਉਂਦੀ ਹੈ। ਮਿੱਤਰ ਸੱਤਰ ਸਭ ਏਕ ਸਮਾਨੇ, ਜੋਗ ਜੁਗਤ ਨੀਸਾਨੀ। ਜਦੋਂ ਮਿੱਤਰ ਤੇ ਦੁਸ਼ਮਣ ਇੱਕੋ ਜਿਹੇ ਲੱਗਣ ਲੱਗ ਗਏ, ਹੁਣ ਤੁਹਾਨੂੰ ਲੱਗੇਗਾ ਕਿ ਗੁਰੂ ਸਾਹਿਬ ਜੰਗਾਂ ਕਰਦੇ ਹੀ ਰਹੇ ਆ। ਫਿਰ ਫਰਕ ਸਮਝੋ, ਮਿੱਤਰ ਤੇ ਸ਼ਤਰੂ, ਦੁਸ਼ਮਣ ਤੇ ਮਿੱਤਰ ਨੂੰ ਕਿਵੇਂ ਇੱਕ ਸਮਝਣਾ। ਹੁਣ ਗੁਰੂ ਸਾਹਿਬ ਨੇ ਜੰਗ ਕੀਤੀ, ਪਰ ਚੜ੍ਹ ਕੇ ਤਾਂ ਨਹੀਂ ਕਿਸੇ ਤੇ ਗਏ। ਉਹ ਚੜ੍ਹ ਕੇ ਆਉਂਦੇ ਸੀ, ਗੁਰੂ ਸਾਹਿਬ ਜਵਾਬ ਦਿੰਦੇ ਸੀ। ਗੁਰੂ ਸਾਹਿਬ ਤਾਂ ਨਹੀਂ ਦੁਸ਼ਮਣ ਸਮਝਦੇ ਕਿਸੇ ਨੂੰ। ਸਿੱਖ ਦਾ ਕੋਈ ਦੁਸ਼ਮਣ ਨਹੀਂ ਹੁੰਦਾ ਜੀ, ਯਾਦ ਰੱਖਿਓ। ਸਿੱਖ ਨਿੱਜੀ ਦੁਸ਼ਮਣੀ ਕਿਸੇ ਨਾਲ ਨਹੀਂ ਰੱਖਦਾ। ਜਿਹੜਾ ਚੜ੍ਹ ਕੇ ਆਇਆ ਉਹਨੂੰ ਜ਼ਰੂਰ ਭਾਜੀ ਮੋੜਦਾ। ਐਵੇਂ ਨਹੀਂ ਸਿੰਘ ਫਸਾਉਂਦਾ ਵੀ ਬਿਨਾਂ ਕੰਮ ਤੋਂ ਕਿਸੇ ਨਾਲ ਲੜਨਾ। ਕੋਈ ਤੁਹਾਡੇ ਤੇ ਚੜ੍ਹ ਕੇ ਆਇਆ, ਉਹਦਾ ਜਵਾਬ ਗੁਰਸਿੱਖ ਦਿੰਦਾ। ਇਹ ਸਾਡਾ ਸਿਧਾਂਤ ਹੈ, ਤੁਸੀਂ ਇਤਿਹਾਸ ਪੜ੍ਹ ਕੇ ਵੇਖ ਲਓ। ਹੁਣ ਔਰੰਗਜ਼ੇਬ ਚੜ੍ਹ ਕੇ ਆਇਆ, ਔਰੰਗਜ਼ੇਬ ਕਿੱਡਾ ਵੱਡਾ, ਗੁਰੂ ਸਾਹਿਬ ਦੇ ਪੁੱਤ ਸ਼ਹੀਦ ਕਰਾ ਦਿੱਤੇ, ਕਿੰਨੀਆਂ ਫੌਜਾਂ ਗੁਰੂ ਸਾਹਿਬ ਦੀਆਂ ਸ਼ਹੀਦ ਹੋ ਗਈਆਂ। ਤੇ ਗੁਰੂ ਸਾਹਿਬ ਨੇ ਰਾਜ ਦਿਵਾਉਣ ਵਾਸਤੇ ਉਹਨਾਂ ਦਾ ਵੱਡਾ ਪੁੱਤਰ, ਉਹਦੀ ਗੁਰੂ ਸਾਹਿਬ ਨੇ ਮਦਦ ਕੀਤੀ। ਗੁਰੂ ਸਾਹਿਬ ਕੋਲੇ ਆਇਆ ਕਿਉਂਕਿ ਮੁਸਲਮਾਨਾਂ 'ਚ ਰਿਵਾਜ ਹੈ ਵੀ ਵੱਡੇ ਪੁੱਤ ਨੂੰ ਗੱਦੀ ਮਿਲਦੀ ਹੈ, ਛੋਟੇ ਰੌਲਾ ਪਾਉਂਦੇ ਸੀ। ਗੁਰੂ ਸਾਹਿਬ ਨੇ ਔਰੰਗਜ਼ੇਬ ਦੇ ਪੁੱਤਰ ਦੀ ਮਦਦ ਕੀਤੀ, ਕਹਿੰਦਾ ਨਹੀਂ ਤੈਨੂੰ ਗੱਦੀ ਮਿਲਣੀ ਚਾਹੀਦੀ ਹੈ। ਪਿਓ ਨੇ ਕੀ ਕੁਝ ਕੀਤਾ, ਜੇ ਦੁਸ਼ਮਣੀ ਹੁੰਦੀ ਫਿਰ ਗੁਰੂ ਸਾਹਿਬ ਕਹਿੰਦੇ ਨਾ ਭਾਈ, ਤੁਹਾਡਾ ਪਿਓ ਸਾਡੇ ਨਾਲ ਇਹ ਕੁਝ ਕਰਦਾ ਰਿਹਾ ਸੀ, ਕੀ ਲੈਣਾ ਤੁਹਾਥੋਂ। ਪੈਂਦੇ ਖਾਂ ਆਪਾਂ ਇਤਿਹਾਸ ਪੜ੍ਹਿਆ ਸੀ, ਗੁਰੂ ਸਾਹਿਬ ਦਾ ਪੁੱਤ ਬਣ ਕੇ ਰਿਹਾ, ਗੁਰੂ ਸਾਹਿਬ ਨੇ ਉਹਨੂੰ ਪਾਲਿਆ, ਗੁਰੂ ਸਾਹਿਬ ਨੇ ਉਹਨੂੰ ਘੁਲਣ ਸਿਖਾਇਆ, ਤੀਰ ਅੰਦਾਜ਼ੀ ਤਲਵਾਰਬਾਜ਼ੀ ਸਿਖਾਈ। ਗੁਰੂ ਸਾਹਿਬ ਨਾਲ ਹੀ ਨਾਰਾਜ਼ ਹੋ ਗਿਆ, ਗੁਰੂ ਸਾਹਿਬ ਦੇ ਵਿਰੁੱਧ ਜੰਗ ਲੜਿਆ। ਤੇ ਜਦੋਂ ਜਾਨ ਨਿਕਲਣ ਲੱਗੀ, ਗੁਰੂ ਸਾਹਿਬ ਨੇ ਤਲਵਾਰ ਦਾ ਵਾਰ ਕੀਤਾ ਨਾ, ਤੇ ਗੁਰੂ ਸਾਹਿਬ ਨੇ ਢਾਲ ਦੀ ਛਾਂ ਕਰ ਲਈ। ਕਹਿੰਦੇ ਪੈਂਦੇ ਖਾਂ, ਤੇਰੇ ਨਾਲ ਕੋਈ ਦੁਸ਼ਮਣੀ ਨਹੀਂ, ਤੇਰੇ ਅੰਦਰ ਬੁਰਾਈ ਨਾਲ ਵੈਰ ਹੈ, ਤੇਰੀ ਜਾਨ ਨਿਕਲਣ ਲੱਗੀ ਹੈ, ਹੁਣ ਰੱਬ ਨੂੰ ਯਾਦ ਕਰ ਲੈ, ਕਲਮਾ ਪੜ੍ਹ ਲਾ। ਆਹ ਸਿੱਖੀ ਪਿਆਰਿਓ, ਸਿੱਖੀ ਦਾ ਕਿਸੇ ਨਾਲ ਨਿੱਜੀ ਵੈਰ ਵਿਰੋਧ ਨਹੀਂ, ਪਰ ਅਸੀਂ ਬਣਾ ਲਏ ਈਰਖਾ। ਸਿੱਖ ਕਦੇ ਕਿਸੇ ਨਾਲ ਈਰਖਾ ਨਿੱਜੀ ਨਹੀਂ ਕਰਦਾ, ਸਿਧਾਂਤ ਨਾਲ ਸਮਝੌਤਾ ਨਹੀਂ ਕਰਦਾ। ਯਾਦ ਰੱਖਿਓ, ਸਿਧਾਂਤ ਵੱਡਾ, ਸਰੀਰ ਛੋਟੇ ਹੈ। ਸਿਧਾਂਤ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿਖਾਇਆ ਸਾਨੂੰ ਇਹ। ਹੁਣ ਪੰਜ ਪਿਆਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਜੇ ਜੀ, ਇਤਿਹਾਸ ਪੜ੍ਹਦੇ ਆ ਨਾ, ਪੰਜ ਪਿਆਰਿਆਂ ਦੀ ਸਾਜਨਾ ਮੇਰੇ ਦਸ਼ਮੇਸ਼ ਪਿਤਾ ਕਲਗੀਧਰ ਨੇ ਕੀਤੀ। ਖੰਡੇ ਬਾਟੀ ਦੀ ਪੌਲ ਤਿਆਰ ਕਰਵਾਈ, ਆਪ ਕਰਵਾਈ। ਮਾਤਾ ਜੀ ਨੇ ਪਤਾਸੇ ਪਾਏ, ਬਾਣੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਪੜ੍ਹੀਆਂ। ਇਹਦਾ ਅਰਥ ਗੁਰੂ ਗੋਬਿੰਦ ਸਿੰਘ ਨੇ ਸਾਰੀ ਵਿਧੀ ਆਪ ਤਿਆਰ ਕੀਤੀ। ਤੇ ਗੁਰੂ ਸਾਹਿਬ ਨੇ ਅੰਮ੍ਰਿਤ ਛਕਾਉਣ ਤੋਂ ਬਾਅਦ ਪੰਜ ਪਿਆਰਿਆਂ ਨੂੰ ਕਿਹਾ ਵੀ ਭਾਈ ਹੁਣ ਮੈਨੂੰ ਵੀ ਖੰਡੇ ਬਾਟੇ ਦੀ ਪੌਲ ਦਿਓ। ਇਹਦਾ ਅਰਥ ਕੀ ਹੈ ਵੀ ਗੁਰੂ ਸਾਹਿਬ ਕਹਿੰਦੇ ਕਿਤੇ ਕੋਈ ਇਹ ਨਾ ਭੁਲੇਖਾ ਖਾ ਜੇ ਕੱਲ੍ਹ ਨੂੰ ਅੰਮ੍ਰਿਤ ਛਕਾਉਣ ਵੇਲੇ ਵੀ ਮੈਂ ਤਾਂ ਅੰਮ੍ਰਿਤ ਛਕਾਉਣਾ, ਮੈਨੂੰ ਤਾਂ ਛਕਣ ਦੀ ਲੋੜ ਕੋਈ ਨਹੀਂ। ਬੋਲੋ ਸੱਤ, ਮੈਂ ਵੱਡਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਿਧਾਂਤ ਹੀ ਵੱਡੇ ਆ। ਜਿਹੜੇ ਅੰਮ੍ਰਿਤ ਛਕਾਉਣ ਵੇਲੇ ਪੰਜ ਪਿਆਰੇ ਕਹਿੰਦੇ ਆ ਨਾ, ਭਾਵੇਂ ਪੰਜ ਪਿਆਰਿਆਂ 'ਚ ਗੁਰੂ ਵਰਤਦਾ ਉਸ ਵੇਲੇ, ਪੰਜ ਪਿਆਰਿਆਂ 'ਚ ਗੁਰੂ ਵਰਤਦਾ, ਸਾਡਾ ਸਿਧਾਂਤ ਹੈ, ਇਹ ਭਾਵਨਾ ਬਣਾਉਣੀ ਹੈ, ਪਰ ਪੰਜ ਪਿਆਰੇ ਵੀ ਉਹਨਾਂ ਸਿਧਾਂਤਾਂ ਨੂੰ ਮੰਨਦੇ ਆ। ਚੇਤਾ ਰੱਖਿਓ, ਸਿਧਾਂਤ ਫਿਰ ਵੱਡੇ ਆ। ਜਿਹੜੇ ਸਿਧਾਂਤ ਪੰਜ ਪਿਆਰੇ ਸਿੱਖਾਂ ਨੂੰ ਸਮਝਾਉਂਦੇ ਆ ਨਾ, ਗੁਰੂ ਵਰਤਦਾ, ਪੰਜ ਪਿਆਰੇ ਵੀ ਉਹੀ ਸਿਧਾਂਤਾਂ ਤੇ ਚੱਲਦੇ ਆ। ਉਹ ਵੱਖਰੇ ਨਹੀਂ ਵੀ ਅਸੀਂ ਵੱਡੇ ਆ, ਅਸੀਂ ਤਾਂ ਅੰਮ੍ਰਿਤ ਛਕਾਉਣੇ ਆ ਨਾ, ਉਹਨਾਂ ਨੂੰ ਵੀ ਉਹੀ ਹਦਾਇਤਾਂ ਨੇ। ਇਹਦਾ ਅਰਥ ਸਿਧਾਂਤ ਵੱਡੇ ਆ, ਸਰੀਰ ਛੋਟੇ ਆ। ਸਰੀਰਾਂ ਪਿੱਛੇ ਨਾ ਭੱਜੋ, ਸਿਧਾਂਤ ਵੇਖੋ ਵੀ ਸਿਧਾਂਤ ਕੀ ਕਹਿੰਦਾ, ਮਰਿਆਦਾ ਕੀ ਕਹਿੰਦੀ ਹੈ, ਉਹਦੇ ਨਾਲ ਮਿਲਾ ਕੇ ਵੇਖੋ। ਜਿਹੜਾ ਮਰਿਆਦਾ ਤੇ ਚੱਲਦਾ ਉਹਦਾ ਸਤਿਕਾਰ ਹੈ, ਜਿਹੜਾ ਨਹੀਂ ਚੱਲਦਾ ਉਹਦੇ ਨਾਲ ਸਤਿਕਾਰ ਉਹਦਾ ਵੀ ਹੈ, ਐ ਨਹੀਂ ਵੀ ਉਹ ਦੁਸ਼ਮਣ ਹੈ, ਪਰ ਉਹਦੇ ਨਾਲ ਉਨੀ ਸਾਂਝ ਨਹੀਂ ਰੱਖੀ ਜਾ ਸਕਦੀ, ਕਿਉਂਕਿ ਉਹ ਗੁਰਮਤ ਨਹੀਂ, ਉਹ ਮਨਮਤ ਕਰ ਰਿਹਾ। ਮਨਮਤ ਤੇ ਗੁਰਮਤ ਦਾ ਤੇ ਫਿਰ ਮੇਲ ਨਹੀਂ ਨਾ ਪਿਆਰਿਓ। ਪੂਰਨ ਪੂਰ ਰਹਿਓ ਸਰਬ ਥਾਈ ਆਨ ਨਾ ਕਤਹੂੰ ਜਾਤਾ।
ਉਹ ਪਰਮੇਸ਼ਰ ਸਾਰੇ ਥਾਈਂ ਪੂਰਨ ਹੈ, ਇੱਕ ਰਸ ਵਿਆਪਕ ਹੈ। ਘਟ ਘਟ ਅੰਤਰ ਸਰਬ ਨਿਰੰਤਰ, ਰੰਗ ਰਵਿਓ ਰੰਗ ਰਾਤਾ। ਘਟ ਘਟ ਅੰਤਰ ਸਰਬ ਨਿਰੰਤਰ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਉਹ ਸਾਰੀਆਂ ਘਟਾਂ 'ਚ ਵਸਦਾ, ਉਹ ਸਾਰੇ ਕਿਤੇ ਆ ਰੱਬ, ਪਰ ਉਹਨੂੰ ਪ੍ਰਗਟ ਕਰਨ ਵਾਸਤੇ ਇਸ ਰੱਬ ਨਾਲ ਜੁੜਨਾ ਪੈਂਦਾ। ਸਮਝਿਓ, ਪਾਣੀ ਸਾਰੀ ਧਰਤੀ 'ਚ ਹੈ ਪਿਆਰਿਓ, ਜਿੱਥੇ ਬੈਠੇ ਇੱਥੇ ਵੀ ਪਾਣੀ ਹੈ। ਕੋਈ ਬੰਦਾ ਕਹੇ ਮੈਂ ਪਾਣੀ ਪੀਣਾ ਹੈ, ਇੱਦਾਂ ਤਾਂ ਨਹੀਂ ਪੀਤਾ ਜਾ ਸਕਦਾ। ਉਹਦੀ ਇੱਕ ਵਿਧੀ ਹੈ, ਉਹਦਾ ਇੱਕ ਤਰੀਕਾ, ਜ਼ਮੀਨ ਵਿੱਚ ਬੋਰ ਕਰਨਾ ਪੈਣਾ, ਫਿਰ ਹੀ ਪਾਣੀ ਨਿਕਲਣਾ। ਇਸ ਸੁਰਤ ਨੂੰ ਰਿੜਕਣਾ ਪੈਣਾ, ਗੁਰੂ ਦੇ ਗਿਆਨ ਨੂੰ ਅੰਦਰ ਲੈ ਕੇ ਆਉਣਾ ਪੈਣਾ, ਫਿਰ ਹੀ ਰੱਬ ਮਿਲਣਾ। ਰੱਬ ਬਾਹਰ ਨਹੀਂ ਹੈ ਕਿਤੇ। ਬਾਣੀ 'ਚ ਪੜ੍ਹੋ, ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਬਾਣੀ ਰੱਬ ਹੈ, ਰੱਬ ਵਰਗੀ ਨਹੀਂ, ਰੱਬ ਹੀ ਹੈ, ਕਿਉਂਕਿ ਰੱਬ ਦੇ ਬੋਲ ਹੈ, ਗੁਰੂ ਦੇ ਬੋਲ ਹੈ। ਜਿਹੜਾ ਇਸ ਰੱਬ ਦੀ ਗੋਦ ਵਿੱਚ ਬਹਿੰਦਾ ਹੈ, ਜਿਹੜਾ ਇਸ ਗੁਰੂ ਦੇ ਬੋਲ ਸੁਣਦਾ ਹੈ, ਮਹਾਰਾਜ ਕਹਿੰਦੇ ਉਹ ਰੱਬ ਦਾ ਰੂਪ ਹੋ ਜਾਂਦਾ ਹੈ। ਰੱਬ ਨਹੀਂ ਬਣ ਜਾਂਦਾ, ਯਾਦ ਰੱਖਿਓ। ਮਨੁੱਖ ਨੇ ਰੱਬ ਦਾ ਰੂਪ ਹੋਣਾ ਹੈ, ਰੱਬ ਥੋੜ੍ਹਾ ਬਣਨਾ ਹੈ। ਰੱਬ ਤੇ ਰੱਬ ਹੈ, ਗੁਰੂ ਤੇ ਗੁਰੂ ਹੈ। ਪਰ ਆਹ ਗੱਲ 'ਚ ਅਸੀਂ ਫਰਕ ਨਹੀਂ ਸਮਝਿਆ, ਅਸੀਂ ਬੰਦਿਆਂ ਨੂੰ ਹੀ ਰੱਬ ਬਣਾਤਾ। ਬੰਦੇ 'ਚ ਰੱਬ ਵਾਲੇ ਗੁਣ ਆ ਸਕਦੇ ਆ, ਪਰ ਕੋਈ ਬੰਦਾ ਰੱਬ ਜਾਂ ਗੁਰੂ ਅਖਵਾ ਨਹੀਂ ਸਕਦਾ। ਇਹ ਸਿੱਖੀ ਦਾ ਸਿਧਾਂਤ ਹੈ। ਜਿਹੜਾ ਗੁਰਬਾਣੀ ਨੂੰ ਨਹੀਂ ਮੰਨਦਾ ਉਹ ਜੋ ਮਰਜ਼ੀ ਕਰੇ, ਉਹ ਜੋ ਮਰਜ਼ੀ ਕਰ ਸਕਦਾ। ਪਰ ਮਹਾਰਾਜ ਕਹਿੰਦੇ ਘਟ ਘਟ ਅੰਤਰ ਸਰਬ ਨਿਰੰਤਰ, ਰੰਗ ਰਵਿਓ ਰੰਗ ਰਾਤਾ, ਭਏ ਕਿਰਪਾਲ ਦਿਆਲ ਗੋਪਾਲਾ, ਤਾਂ ਨਿਰਭੈ ਕੈ ਘਰ ਆਇਆ। ਜਦੋਂ ਗੁਰੂ ਜੀ ਕਿਰਪਾ ਕਰਦੇ ਆ ਨਾ, ਉਹ ਨਿਰਭਉ ਪਰਮੇਸ਼ਰ ਵਿੱਚ ਮਨੁੱਖ ਜੁੜ ਜਾਂਦਾ। ਹੁਣ ਗੁਰੂ ਤਾਂ ਕਿਰਪਾ ਰੋਜ਼ ਕਰਦਾ, ਕਿਰਪਾ ਗੁਰੂ ਕਰਦਾ ਵੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇਹ ਗੱਲ ਗੁਰੂ ਅਮਰਦਾਸ ਮਹਾਰਾਜ ਕਹਿ ਰਹੇ, ਮੈਂ ਨਹੀਂ ਕਹਿ ਰਿਹਾ। ਸਾਡਾ ਬਾਪ, ਸਾਡਾ ਪਿਓ, ਸਾਡੀ ਮਾਂ ਜਿਹਨੇ ਸਾਨੂੰ ਜਨਮ ਦਿੱਤਾ, ਉਹ ਸਾਨੂੰ ਆਵਾਜ਼ ਮਾਰੇ, ਸਾਡਾ ਬਾਪੂ ਸਾਨੂੰ ਆਵਾਜ਼ ਮਾਰੇ ਵੀ ਪੁੱਤ ਤੜਕੇ ਉੱਠ ਕੇ ਨਾ ਖੇਤ ਗੇੜਾ ਮਾਰ ਆ। ਪੁੱਤ ਕਹੇ ਐਵੇਂ ਬੁੜਾ ਬੋਲੀ ਜਾਂਦਾ, ਐਵੇਂ ਬੋਲੀ ਜਾਂਦਾ, ਸੌਣ ਹੀ ਨਹੀਂ ਦਿੰਦਾ। ਦੂਜੇ ਦਿਨ ਫਿਰ ਆਵਾਜ਼ ਮਾਰੇ, ਤੀਜੇ ਦਿਨ ਫਿਰ ਆਵਾਜ਼ ਮਾਰੇ, ਅੱਕ ਕੇ ਉਹ ਘਰ ਦਾ ਬਾਪੂ, ਮਾਂ ਵੀ ਲੜਨ ਲੱਗ ਜਾਂਦੀ ਵੀ ਕਿਉਂ ਮੱਥਾ ਮਾਰਦਾ ਜਦੋਂ ਆਖੇ ਨਹੀਂ ਲੱਗਦਾ, ਕਿਉਂ ਬੋਲਦਾ, ਮੂਹਰੋਂ ਬੋਲਦਾ ਉਲਟਾ। ਮਾਂ ਵੀ ਕਹਿਣ ਲੱਗ ਜਾਂਦੀ ਵੀ ਨਾ ਇਹਦੇ ਨਾਲ ਬੋਲ, ਇਹਦੇ ਤੇ ਕੋਈ ਵੀ ਅਸਰ ਨਹੀਂ ਆਉਣਾ। ਇਹ ਦੁਨਿਆਵੀ ਬਾਪ ਦੀ ਗੱਲ ਕਰ ਰਹੇ ਹਾਂ। ਪਰ ਸਾਡਾ ਗੁਰੂ ਵੇਖੋ ਕਿੱਡਾ ਦਿਆਲ ਹੈ। ਗੁਰੂ ਅਮਰਦਾਸ ਮਹਾਰਾਜ ਕਿੰਨਾ ਤਰਸ ਕਰਦੇ ਆ, ਉਹ ਸਾਨੂੰ ਰੋਜ਼ ਹੀ ਆਵਾਜ਼ਾਂ ਮਾਰੀ ਜਾਂਦੇ ਆ, ਰੋਜ਼। ਆਵੋ ਸਿੱਖ ਪੜ੍ਹੋ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ। ਗੁਰੂ ਰੋਜ਼ ਵਾਜਾਂ ਮਾਰੀ ਜਾਂਦਾ। ਹੁਣ ਬਾਪ ਵਾਜਾਂ ਮਾਰਦਾ ਆਪਣੇ ਪੁੱਤ ਨੂੰ ਤੇ ਗੁਆਂਢੀ ਕਹਿੰਦੇ ਕਾਹਤੋਂ ਲੜਦੇ ਹੋ? ਕਹਿੰਦਾ ਮੈਂ ਕਹਿਣਾ ਆਪਣੇ ਪੁੱਤ ਨੂੰ, ਮੇਰਾ ਕਹਿਣਾ ਨਹੀਂ ਮੰਨਦਾ। ਤੇ ਚਾਚੇ ਤਾਏ ਸਮਝਾਉਂਦੇ ਆ, ਪੁੱਤ ਤੇਰਾ ਬਾਪ ਆ, ਤੈਨੂੰ ਸਾਰਾ ਕੁਝ ਦੇ ਕੇ ਜਾਣਾ, ਤੂੰ ਬਾਪ ਦੀ ਗੱਲ ਕਿਉਂ ਨਹੀਂ ਸੁਣਦਾ? ਤੇਰੇ ਭਲੇ ਵਾਸਤੇ ਤਾਂ ਕਹਿ ਰਿਹਾ। ਉਹ ਚਾਚੇ ਤਾਇਆਂ ਦੀ ਗੱਲ ਵੀ ਨਹੀਂ ਸੁਣਦਾ, ਉਹ ਵੀ ਕਹਿਣੋਂ ਹਟ ਜਾਂਦੇ, ਕਹਿੰਦੇ ਜਵਾਕ ਜਮਾਂ ਹੀ ਨਲਾਇਕ ਹੈ, ਇਹਨੂੰ ਕਹਿਣ ਦਾ ਕੋਈ ਫਾਇਦਾ ਨਹੀਂ, ਤਾਂ ਬੇਕਾਰ ਆ। ਰਿਸ਼ਤੇਦਾਰ ਵੀ ਕਹਿੰਦੇ ਆ ਵੀ ਮਾੜੀ ਗੱਲ ਹੈ, ਜਿਹੜਾ ਬੱਚਾ ਆਪਣੇ ਮਾਂ-ਬਾਪ ਦੀ ਗੱਲ ਨਹੀਂ ਮੰਨਦਾ ਉਹਨੂੰ ਦੁਨੀਆ 'ਚ ਸਤਿਕਾਰ ਨਹੀਂ ਮਿਲਦਾ, ਯਾਦ ਰੱਖਿਓ। ਤੇ ਜਿਹੜਾ ਸਿੱਖ ਗੁਰੂ ਦੀ ਗੱਲ ਨਹੀਂ ਮੰਨਦਾ ਉਹਨੂੰ ਵੀ ਗੁਰੂ ਦੇ ਦਰ ਤੇ ਕਦੇ ਆਦਰ ਸਤਿਕਾਰ ਨਹੀਂ ਮਿਲਦਾ। ਬੋਲੋ ਸਤਨਾਮ। ਹਾਂਜੀ, ਗੁਰੂ ਰੋਜ਼ ਕਹਿੰਦਾ ਵੀ ਸਿੱਖੋ ਬਾਣੀ ਪੜ੍ਹੋ, ਬਾਣੀ ਗਾਓ, ਬਾਣੀ ਪੜ੍ਹੋ, ਬਾਣੀ ਗਾਓ। ਤੇ ਇੱਕ ਦਿਨ ਨਹੀਂ, ਕਿੰਨੇ ਸੌ ਸਾਲਾਂ ਤੋਂ ਕਹਿ ਰਿਹਾ ਗੁਰੂ, ਤੇ ਸਿੱਖ ਸੁਣਦੇ ਹੀ ਨਹੀਂ। ਜਿਹੜੇ ਸੁਣਦੇ ਆ ਉਹਨਾਂ ਨੂੰ ਮਿਲਦਾ ਸਤਿਕਾਰ ਇੱਥੇ, ਉਹਨਾਂ ਨੂੰ ਮਿਲਦਾ। ਤੇ ਜਿਹੜੇ ਨਹੀਂ ਸੁਣਦੇ ਫਿਰ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਗੁਰੂ ਸਾਹਿਬ ਕਹਿੰਦੇ ਚਲੋ ਬਿਮਾਰੀਆਂ 'ਚ ਘੁਲਦੇ ਫਿਰੋ, ਫਿਰ ਮਾਰੀ ਜਾਓ ਕੰਧਾਂ 'ਚ ਸਿਰ, ਮਾਰੀ ਜਾਓ ਟੱਕਰਾਂ, ਗੁਰੂ ਸਾਹਿਬ ਕਹਿੰਦੇ ਕੁਛ ਨਹੀਂ ਮਿਲਣਾ। ਇਸ ਕਰਕੇ ਗੁਰੂ ਅਮਰਦਾਸ ਮਹਾਰਾਜ ਦੀ ਗੱਲ ਮੰਨੀਏ, ਸਾਡੀ ਕੋਈ ਗੱਲ ਨਾ ਮੰਨੋ, ਪਰ ਗੁਰੂ ਅਮਰਦਾਸ ਮਹਾਰਾਜ ਦੀ ਗੱਲ ਮੰਨੋ, ਬਾਣੀ ਪੜ੍ਹੋ, ਪਿਆਰ ਨਾਲ ਗਾਓ, ਤੁਹਾਡਾ ਭਲਾ ਹੋ ਜਾਣਾ ਹੈ, ਭਲਾ ਹੋ ਜਾਣਾ। ਗੁਰੂ ਅਮਰਦਾਸ ਪਿਤਾ ਜੀ ਕਹਿ ਰਿਹਾ, ਕੋਈ ਆਮ ਮਾਮੂਲੀ ਮਨੁੱਖ ਨਹੀਂ, ਇਹ ਉਹ ਗੁਰੂ ਕਹਿ ਰਿਹਾ ਜਿਹੜਾ 62 ਸਾਲ ਤੱਕ ਦੇਵੀ ਦੇ ਜਾਂਦੇ ਰਹੇ, ਬਾਅਦ ਵਿੱਚ ਗੁਰਤਾ ਗੱਦੀ ਤੇ ਬੈਠੇ, ਜਿਨ੍ਹਾਂ ਨੂੰ ਸਮਝ ਪੈ ਗਈ ਵੀ ਨਹੀਂ ਸਿਧਾਂਤ ਆਹ ਹੈ, ਰੱਬ ਆਹ ਹੈ। ਤੇ ਜੇ ਗੁਰੂ ਦੀ ਗੱਲ ਨਾ ਮੰਨੀਏ ਫਿਰ ਅਸੀਂ ਸਿਆਣੇ ਕਿਵੇਂ ਹੋਏ ਪਿਆਰਿਓ? ਜੇ ਸ਼ਬਦ ਗੁਰੂ ਤੋਂ ਹੀ ਪਾਸਾ ਵਟ ਗਿਆ ਸਿੱਖ, ਫਿਰ ਉਹਦੇ ਪੱਲੇ ਕੀ ਰਹਿ ਜਾਣਾ? ਇਸ ਕਰਕੇ ਆਪਣਾ ਸਾਰਾ ਫੋਕਸ, ਸਾਰਾ ਧਿਆਨ ਗੁਰੂ ਦੇ ਸ਼ਬਦ ਤੇ ਹੋਵੇ, ਬਾਕੀ ਚੀਜ਼ਾਂ ਸਭ ਕੁਝ ਛੱਡ ਦਿਓ। ਕਲ ਕਲੇਸ਼ ਮਿਟੇ ਖਿਨ ਭੀਤਰ, ਨਾਨਕ ਸਹਿਜ ਸਮਾਇਆ। ਉਹਦੇ ਅੰਦਰੋਂ ਕਲੇਸ਼ ਮਿਟ ਜਾਂਦੇ ਆ। ਯਾਦ ਰੱਖਿਓ, ਜਿਹੜੇ ਗੁਰੂ ਦੀ ਗੱਲ ਮੰਨਦੇ ਆ ਉਸ ਮਨੁੱਖ ਦੇ ਅੰਦਰ ਦਾ ਕਲੇਸ਼ ਵੀ ਮਿਟ ਜਾਂਦਾ। ਇਹ ਬਾਣੀ ਦੇ ਹਵਾਲੇ ਨਾਲ ਗੱਲ ਕਰ ਰਿਹਾ ਮੈਂ। ਜਿਹੜਾ ਮਨੁੱਖ ਗੁਰੂ ਦੀ ਗੱਲ ਮੰਨਦਾ ਉਹਦੇ ਅੰਦਰ ਵੀ ਕਲੇਸ਼, ਝਗੜਾ, ਰੌਲਾ ਨਹੀਂ ਰਹਿੰਦਾ ਤੇ ਉਹਦੇ ਪਰਿਵਾਰ 'ਚ ਵੀ ਕਲੇਸ਼ ਨਹੀਂ ਪੈਂਦਾ। ਬੋਲੋ ਸਤਨਾਮ। ਜੇ ਸਾਰਾ ਪਰਿਵਾਰ ਗੁਰੂ ਦੀ ਗੱਲ ਮੰਨਦਾ ਉਹ ਕਿਉਂ ਲੜਨਗੇ ਘਰੇ? ਕਈ ਵਾਰੀ ਮਾਂ-ਬਾਪ ਗੁਰੂ ਦੀ ਗੱਲ ਕਰਦੇ ਆ, ਮੰਨਦੇ ਆ, ਬੱਚੇ ਨਹੀਂ ਮੰਨਦੇ, ਕਲੇਸ਼ ਤਾਂ ਹੀ ਪੈਂਦਾ ਜੀ। ਜੇ ਬੱਚੇ ਵੀ ਗੁਰੂ ਅਨੁਸਾਰੀ ਹੋ ਜਾਣ, ਘਰ 'ਚ ਰੌਲਾ ਕਿਵੇਂ ਪਊਗਾ ਬੋਲੋ? ਫਿਰ ਬਟੂਏ ਲੁਕਾਉਣ ਦੀ ਕਿਉਂ ਲੋੜ ਪੈਣੀ ਵੀ ਪੁੱਤ ਪੈਸੇ ਨਾ ਕੱਢ ਲਏ? ਨਹੀਂ, ਬੱਚੇ ਕਹਿਣਾ ਮੰਨਦੇ ਨਾ। ਫਿਰ ਧੀ ਨੂੰ ਆਪਣੀ ਮਾਂ ਦਾ, ਮਾਂ ਨੂੰ ਆਪਣੀ ਧੀ ਦਾ ਫੋਨ ਕਿਉਂ ਚੈੱਕ ਕਰਨਾ ਪਵੇ?
ਹੋਰੂ ਜੀ ਨਾ ਝਾਕੋ, ਬਹੁਤ ਬਹੁਤ ਐਡਵਾਂਸ ਹੋ ਗਿਆ ਜ਼ਮਾਨਾ। ਬੱਚੇ ਸਾਡੇ ਕੀ ਕਰਦੇ ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ। ਬੜਾ ਖਤਰਨਾਕ ਦੌਰ ਆ ਪਿਆਰਿਓ। ਬਾਹਰੋਂ ਅਸੀਂ ਸਿੱਖ ਬਣ ਰਹੇ ਹਾਂ। ਮੈਂ ਉਹਨਾਂ ਬੱਚਿਆਂ ਅੱਗੇ ਤਰਲਾ ਹੱਥ ਬੰਨ੍ਹ ਕੇ ਬੇਨਤੀ ਹੈ, ਜਿਨ੍ਹਾਂ ਦੇ ਮਾਂ-ਬਾਪ ਗੁਰਬਾਣੀ ਪੜ੍ਹਦੇ ਆ, ਗੁਰੂ ਘਰ ਆਉਂਦੇ ਆ, ਆਪਣੇ ਮਾਂ-ਬਾਪ ਵੱਲ ਵੇਖੋ, ਆਪਣੇ ਮਾਂ-ਬਾਪ ਦਾ ਖਿਆਲ ਕਰੋ, ਆਪਣੇ ਪਿਛੋਕੜ ਵੱਲ ਝਾਤੀ ਮਾਰੋ। ਤੁਹਾਡੀ ਮਾਂ, ਤੁਹਾਡਾ ਬਾਪ, ਪਤਾ ਨਹੀਂ ਕਿੰਨੀਆਂ ਅਰਦਾਸਾਂ ਉਹਨਾਂ ਨੇ ਤੁਹਾਡੇ ਵਾਸਤੇ ਕੀਤੀਆਂ। ਜਦੋਂ ਤੁਸੀਂ ਇਸ ਦੁਨੀਆ ਤੇ ਨਹੀਂ ਨਾ ਆਏ ਸੀ, ਆਪਾਂ ਸਾਰੇ, ਤੁਹਾਡੀ ਮਾਂ ਨੇ, ਤੁਹਾਡੇ ਬਾਪ ਨੇ ਪਤਾ ਨਹੀਂ ਕਿੰਨੀਆਂ ਅਰਦਾਸਾਂ ਕਰ ਕਰਕੇ ਤੁਹਾਡਾ ਜਨਮ ਹੋਇਆ। ਕਿਵੇਂ ਗੁਰੂ ਦੇ ਦਰ ਤੇ ਨੱਕ ਰਗੜੇ ਹੋਣਗੇ। ਅੱਜ ਜਿਹੜੇ ਮਾਂ-ਬਾਪ ਦਾ ਤੁਸੀਂ ਦਿਲ ਦੁਖਾਉਣੇ ਆ ਨਾ, ਤੁਹਾਡੇ ਨਾਲ ਵੀ ਇਹ ਕੁਝ ਵਾਪਰੇਗਾ। ਜਿਹਾ ਬੀਜੈ ਸੋ ਲੁਣੈ ਕਰਮਾ ਸੰਧੜਾ ਖੇਤ। ਇਸ ਕਰਕੇ ਮਾਂ-ਬਾਪ ਉਦੋਂ ਹੀ ਖੁਸ਼ ਹੁੰਦਾ ਜਦੋਂ ਉਹਦਾ ਪੁੱਤ ਬਾਣੀ ਨਾਲ ਜੁੜ ਜਾਵੇ, ਜਦੋਂ ਉਹਦਾ ਪੁੱਤ ਚੰਗੇ ਕੰਮ ਕਰੇ। ਹਾਂ, ਮਿਹਨਤ ਭਾਵੇਂ ਘੱਟ ਕਰ ਲਓ, ਪੈਸੇ ਭਾਵੇਂ ਘੱਟ ਕਮਾ ਲਓ, ਪਰ ਮਾੜੇ ਕੰਮਾਂ ਤੋਂ ਪਰਹੇਜ਼ ਕਰ ਲਓ ਪਿਆਰਿਓ। ਮਾੜੇ ਕੰਮ ਸਾਨੂੰ ਲੈ ਡੁੱਬਣਗੇ। ਮਾੜਾ ਕੰਮ ਕੀ ਹੈ? ਜਦੋਂ ਹੀ ਗੁਰੂ ਦਾ ਰਸਤਾ ਮਨੁੱਖ ਨੇ ਛੱਡ ਦਿੱਤਾ, ਉਹ ਚੰਗਾ ਕੰਮ ਕਰ ਹੀ ਨਹੀਂ ਸਕਦਾ। ਜਿਹੜਾ ਬਾਣੀ ਦੇ ਰਸਤੇ ਤੋਂ ਲਾਂਭੇ ਹੋ ਗਿਆ, ਉਹ ਚੰਗਾ ਕੰਮ ਕਰ ਹੀ ਨਹੀਂ ਸਕਦਾ। ਬਾਣੀ ਹੈ ਇੱਕ ਜਿਹੜੇ ਸਾਡੇ ਪਰਿਵਾਰਾਂ ਨੂੰ ਬਚਾ ਸਕਦੀ ਹੈ। ਘਰਾਂ 'ਚ ਬਾਣੀ ਦਾ ਪਾਠ ਕਰੋ, ਘੱਟ ਤੋਂ ਘੱਟ ਜਪਜੀ ਸਾਹਿਬ ਤਾਂ ਜ਼ਰੂਰ ਪੜ੍ਹੋ। ਮੈਂ ਤਾਂ ਕਹਿਣਾ ਪੰਜ ਬਾਣੀਆਂ ਪੜ੍ਹੋ, ਪਰ ਜੇ ਇੰਨਾ ਨਹੀਂ ਹੁੰਦਾ, ਘੱਟ ਤੋਂ ਘੱਟ ਜਪਜੀ ਸਾਹਿਬ ਤਾਂ ਪੜ੍ਹੋ, ਘੱਟ ਤੋਂ ਘੱਟ ਸੋਦਰ ਦਾ ਪਾਠ ਤਾਂ ਕਰੋ, ਕੁਛ ਤਾਂ ਕਰੀਏ। ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਵਿਲ ਲਾਏ। ਨਹੀਂ ਤੇ ਫਿਰ ਔਖਾ ਹੈ ਭਾਈ, ਕਿਸੇ ਨੇ ਤੁਹਾਡੇ ਘਰ ਨਹੀਂ ਬਚਾਉਣੇ। ਕੱਲਾ ਰੌਲਾ ਪਾਉਣ ਨਾਲ, ਰੈਲੀਆਂ ਕੱਢੋ ਜੀ, ਨਸ਼ਾ ਜੀ ਪੰਜਾਬ 'ਚ ਨਸ਼ਾ ਹੈ। ਠੀਕ ਹੈ, ਸਰਕਾਰਾਂ ਜ਼ਿੰਮੇਵਾਰ ਹੈ, ਮੈਂ ਬਰੀ ਨਹੀਂ ਕਰਦਾ, ਪਰ ਆਪਣੀ ਜ਼ਿੰਮੇਵਾਰੀ ਵੀ ਅਸੀਂ ਸਾਂਭੀਏ ਆਪ ਪਿਆਰਿਓ। ਭੁੱਲਾਂ ਚੁੱਕਾਂ ਦੀ ਖਿਮਾ। ਗੁਰੂ ਜੀ ਦਾ ਧੰਨਵਾਦ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਤੀਜਾ ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਸ਼ਬਦੋ ਤਾਂ ਗਾਵ।